ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਵੀਡੀਓ ਕੁਝ ਅਲੱਗ ਰਹੇਗੀ ਹੈ ਨਾ, ਇਹਨੂੰ ਆਪਾਂ ਵਲੌਗ ਨਹੀਂ ਕਹਿ ਸਕਦੇ, ਸਿਰਫ ਆਪਣੇ ਤੁਹਾਡੇ ਨਾਲ ਜੋ ਅਸੀਂ ਜਿਹੜੇ ਕੰਮ 'ਚ ਲੱਗੇ ਹੋਏ ਆ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ ਆਪਾਂ। ਤੇ ਬਾਕੀ ਤੁਸੀਂ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮੈਂ ਹੁਣ ਕਰਦੀ ਤੁਹਾਡੇ ਨਾਲ ਗੱਲਾਂ ਮਾੜਾ ਜਿਹਾ, ਮੈਂ ਨਾ ਚੌਂਕੜੀ ਮਾਰ ਕੇ ਬਹਿ ਜਾ। ਲਓ ਸੋਨੂੰ ਕਹਿੰਦੀ ਮੈਂ ਕੈਮਰਾ ਫੜਦੀ ਇਧਰੋਂ। ਓਹੋ, ਤੇ ਚਲੋ ਜੀ, ਪਹਿਲਾਂ ਤੁਹਾਡੇ ਨਾਲ ਆਪਾਂ ਇਹ ਗੱਲਾਂ ਕਰਦੇ ਆਂ ਕਿ ਆਪਾਂ ਨਾ ਅਰਾਊਂਡ ਹੋ ਗਿਆ ਕਿਹੜੇ ਕੰਮ ਲੱਗੇ ਹੋਏ ਸੀ, ਵਲੌਗ ਕਿਉਂ ਨਹੀਂ ਸੀ ਆ ਰਹੇ ਹੈਗੇ ਆਪਾਂ ਨੇ, ਹਨਾ?
ਕਿਹੜੇ ਕੰਮ ਲੱਗੇ ਹੋਏ ਸੀਗੇ?
ਕਿਉਂਕਿ ਆਪਾਂ ਬਿਜ਼ੀ ਇੰਨੇ ਕੁ ਜ਼ਿਆਦਾ ਹੋਏ ਪਏ ਆ ਕਿ ਵਲੌਗਾਂ ਤੋਂ ਜੰਮੀ ਆਪਣੀ ਗੱਡੀ ਦੀ ਟਰੈਕ ਤੋਂ ਲੱਥ ਚੁੱਕੀ ਹੈ। ਤੇ ਅੱਜ ਦਿਨ ਪਤਾ ਨਹੀਂ ਕੀ, ਮੈਨੂੰ ਯਾਦ ਨਹੀਂ ਹੈਗਾ। ਤੇ ਅਸੀਂ ਸ਼ਨੀਵਾਰ, ਹਾਂਜੀ।
ਸ਼ਨੀਵਾਰ।
ਤੇ ਅੱਜ ਹੈਗਾ ਜੀ ਸੈਟਰਡੇ। ਕਿੱਦਾਂ ਸ਼ੁਰੂ ਕਰਾਂ ਮੈਨੂੰ ਸਮਝ ਨਹੀਂ ਆਉਂਦੀ। ਤੇ ਬਿਜ਼ੀ ਹੋਣ ਕਾਰਨ ਨਾ ਹੀ ਕੋਈ ਵਲੌਗ ਸ਼ੂਟ ਕਰ ਪਾਏ ਆ। ਤੇ ਬਾਕੀ ਚਲੋ ਜੀ, ਆਪਾਂ ਬਹੁਤਾ ਤਾਂ ਸਸਪੈਂਸ ਬਣਾਉਣਾ ਨਹੀਂ ਹੈਗਾ ਹਨਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਾਣਨ ਦਾ ਹੱਕ ਆ। ਤੁਸੀਂ ਸਾਡੇ ਸਾਰੇ ਜਾਣੇ ਵਲੌਗਿੰਗ ਦੇਖ ਰਹੇ ਹੋ, ਸਾਡੀ ਲਾਈਫ ਬਾਰੇ ਸਾਰਾ ਕੁਝ ਤੁਹਾਨੂੰ ਪਤਾ ਹੈ। ਤੇ ਆਪਾਂ ਜਿਹੜੇ ਕੰਮ ਲੱਗੇ ਸੀ ਉਹ ਕੰਮ ਇਹ ਹੈ ਕਿ ਆਪਾਂ ਲੱਗੇ ਹੋਏ ਸੀ ਬਾਹਰ ਦੇ ਚੱਕਰਾਂ 'ਚ ਕਿ ਆਪਾਂ ਬਾਹਰ ਜਾਣਾ, ਆਪਾਂ ਇੱਧਰ ਜਾਈਏ, ਆਪਾਂ ਉੱਧਰ ਜਾਈਏ। ਤੇ ਆਪਾਂ ਵੀਜ਼ਾ ਅਪਲਾਈ ਕੀਤਾ ਹੋਇਆ ਸੀ ਜੀ।
ਘੁੰਮਣ ਜਾਣਾ।
ਤੇ ਉਹ ਉਧਰ ਤੁਹਾਨੂੰ ਪਤਾ ਕਦੀ ਫਾਈਲ ਵਾਲੇ ਪਾਸੇ ਜਾਣਾ ਹਨਾ, ਕਦੀ ਕੋਈ ਡਾਕੂਮੈਂਟ ਰਹਿ ਗਿਆ, ਕਦੀ ਕੁਛ ਕਦੀ ਕੁਛ ਹਨਾ, ਕਦੀ ਸੀਏ ਰਿਪੋਰਟ। ਤੇ ਸਾਡੇ ਸਾਰੇ ਭੱਜ ਨੱਠ ਪੂਰਾ ਹਫਤਾ ਸਾਨੂੰ ਇਸੇ ਕੰਮ 'ਚ ਹੀ ਲੱਗ ਗਿਆ ਸੀ ਹਨਾ। ਤੇ ਫਾਈਨਲੀ ਸਾਡੀ ਜਿਹੜੀ ਫਾਈਲ ਸੀ ਉਹ ਅਪਲਾਈ ਹੋ ਗਈ ਸੀ ਹਨਾ। ਤੇ ਬਾਕੀ ਹੁਣ ਅਸੀਂ ਅੱਜ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਕਰ ਰਹੇ ਹਾਂ ਜੀ, ਹਫਤਾ ਬਾਅਦ ਕਰ ਰਹੇ ਹਾਂ।
ਉਹ ਤੁਸੀਂ ਵਲੌਗ ਦੇ ਵਿੱਚ ਦੇਖਿਆ ਸੀ, ਅਸੀਂ ਜਲੰਧਰ ਗਏ ਸੀ।
ਹਾਂ ਹਾਂ
ਉਦਣ ਅਸੀਂ ਮੈਨੂੰ ਲੱਗਦਾ ਇਹੀ ਕੰਮ ਗਏ।
ਆ ਥੋੜੇ ਬਹੁਤ ਵਲੌਗ ਆਪਣੇ ਪਹਿਲਾਂ ਜਿਹੜੇ ਆਏ ਹੋਏ ਤੁਹਾਨੂੰ ਇੱਥੇ ਟੁੱਟਵੇਂ ਜਿਹੇ ਵਲੌਗ ਮਿਲੇ ਵੀ ਅਸੀਂ ਜਲੰਧਰ ਜਾਣਾ, ਅਸੀਂ ਜਲੰਧਰ ਗਏ ਹੋਏ ਆ ਹਨਾ।
ਹਾਂ।
ਤੇ ਉਸ ਟਾਈਮ ਆਪਾਂ ਵੀਜ਼ਾ ਅਪਲਾਈ ਕਰਨ ਗਏ ਹੋਏ ਸੀ। ਤੇ ਅੱਜ ਹੋ ਗਿਆ ਅਰਾਊਂਡ ਮੈਨੂੰ ਲੱਗਦਾ ਵੀਕ ਤੋਂ ਉੱਪਰ ਹੋ ਗਿਆ ਟਾਈਮ ਹਨਾ ਕੁੰਦਰ, ਤੇ ਇੱਕ ਵੀਕ ਤੋਂ ਉੱਪਰ ਹੋ ਗਿਆ ਜੀ।
ਹੂੰ, ਠੀਕ।
ਤੇ ਆਪਣਾ ਅੱਜ ਪਾਸਪੋਰਟ ਆ ਗਿਆ, ਠੀਕ ਹੈ। ਤੁਸੀਂ ਸ਼ਾਇਦ ਇਹ ਵੀ ਦੇਖਣਾ ਕਿ ਆਪਾਂ ਚੰਡੀਗੜ੍ਹ ਵੀ ਗਏ ਸੀ ਆਪਣੇ ਵਲੌਗਾਂ ਦੇ ਵਿੱਚ, ਤੁਸੀਂ ਦੇਖਿਆ ਹੋਣਾ ਨਾ। ਜਿਹੜੇ ਭੈਣ ਭਰਾ ਚੰਗੀ ਤਰ੍ਹਾਂ ਡੀਪਲੀ ਦੇਖਦੇ ਉਹਨਾਂ ਥੋੜਾ ਬਹੁਤ ਆਈਡੀਆ ਹੋ ਗਿਆ ਸੀ ਵੀ ਕਿਸੇ ਇਦਾਂ ਦੇ ਕੰਮ 'ਚ ਫਿਰ ਰਹੇ ਹਨਾ, ਤਾਂ ਹੀ ਵਲੌਗ ਨਹੀਂ ਆ ਰਹੇ। ਫਿਰ ਆਪਾਂ ਚੰਡੀਗੜ੍ਹ ਵੀ ਗਏ ਸੀ। ਤੇ ਫਾਈਨਲੀ ਅੱਜ ਸਾਡਾ ਜਿਹੜਾ ਪਾਸਪੋਰਟ ਹੈ ਮੇਰਾ ਤੇ ਕੁਲਵਿੰਦਰ ਦਾ, ਉਹ ਆ ਚੁੱਕਿਆ। ਤੇ ਅਸੀਂ ਬੜੀ ਜ਼ਿਆਦਾ ਟੈਨਸ਼ਨ ਦੇ ਵਿੱਚ ਵੀ ਲਾ ਲਓ ਹਨਾ। ਤੇ ਮੈਨੂੰ ਦੇਖ ਮੇਰੇ ਨਾ ਡਬਲ ਮਾਈਂਡਡ ਆ ਮੈਂ, ਮੈਨੂੰ ਇਹ ਵੀ ਜੇ ਤਾਂ ਵੀਜ਼ਾ ਆ ਗਿਆ ਤਾਂ ਵੀ ਠੀਕ ਹੈ, ਨਹੀਂ ਆਇਆ ਤਾਂ ਵੀ ਠੀਕ ਹੈ, ਠੀਕ ਹੈ। ਤੇ ਮੈਂ ਤਾਂ ਕੁਲਵਿੰਦਰ ਨੂੰ ਕਿਹਾ ਮੈਂ ਰਹਿਣ ਦਿੰਦੇ ਆ ਹਜੇ ਵੀ ਕੋਈ ਗੱਲ ਨਹੀਂ, ਠਹਿਰ ਕੇ ਲਿਆਵਾਂਗੇ, ਕਿਹੜਾ ਆਇਆ ਹੋਣਾ ਵੀਜ਼ਾ ਹਨਾ। ਤੇ ਇਹ ਕਹੀ ਜਾਂਦੇ ਨੇ ਵੀ ਲੈ ਪਾਸਪੋਰਟ ਤਾਂ ਲਿਆਉਣੀ ਹੈ, ਚਾਹੇ ਆਇਆ ਹੋਵੇ ਚਾਹੇ ਨਾ ਆਇਆ ਹੋਵੇ। ਪਰ ਪ੍ਰਧਾਨ ਸਾਹਿਬ ਸਾਡੇ ਟਲੇ ਨਹੀਂ ਹੈਗੇ।
ਟਲੇ ਨਹੀਂ।
ਤੇ ਪ੍ਰਧਾਨ ਸਾਹਿਬ ਤੁਹਾਨੂੰ ਕੀ ਲੱਗ ਰਿਹਾ ਵੀ ਆਇਆ ਹੋਣਾ?
ਨਹੀਂ, ਦੇਖਦੇ ਜਾ ਕੇ ਫਾਈਨਲੀ ਕੀ ਬਣਦਾ ਕੀ ਨਹੀਂ ਬਣਦਾ। ਆਇਆ ਹੋਊਗਾ ਤਾਂ ਵੀ ਆ ਕੋਈ ਚੱਕਰ ਨਹੀਂ, ਗਿਆ ਹੋਊ ਤਾਂ ਵੀ।
ਤੇ ਪ੍ਰਧਾਨ ਸਾਹਿਬ ਨੂੰ ਤਾਂ ਲੱਗ ਰਿਹਾ ਕਿ 50-50 ਚਾਂਸ ਨੇ ਵੀ ਆਇਆ ਹੋਣਾ ਜਾਂ ਨਹੀਂ ਆਇਆ ਹੋਣਾ, ਪਰ ਮੈਨੂੰ ਕਿਤੇ ਨਾ ਕਿਤੇ ਇਦਾਂ ਲੱਗ ਰਿਹਾ ਵੀ ਨਹੀਂ ਆਇਆ ਹੋਣਾ ਹਨਾ, ਕਿਉਂਕਿ ਅਸੀਂ ਜਿੰਨੀ ਵਾਰ ਵੀ ਅਪਲਾਈ ਕੀਤਾ ਉਹ ਆਪਾਂ ਤੁਹਾਨੂੰ ਅਗਲੇ ਵਲੌਗਾਂ 'ਚ ਦੱਸੀ ਜਾਵਾਂਗੇ ਵੀ ਆਪਾਂ ਕਿੱਥੋਂ ਕਿੱਥੋਂ ਦਾ ਅਪਲਾਈ ਕੀਤਾ ਸੀ ਹਨਾ ਪਹਿਲਾਂ। ਤੇ ਹੁਣ ਤਾਂ ਬਾਕੀ ਤੁਹਾਨੂੰ ਪਤਾ ਜ਼ਿਆਦਾ ਬਿਜ਼ੀ ਹੋਣ ਕਰਕੇ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਆਵੇ ਚਾਹੇ ਨਾ ਆਵੇ। ਪਰ ਅਸੀਂ ਜਿੰਨਾ ਭੈਣ ਭਰਾ ਨੂੰ ਮਿਲਣਾ ਹਨਾ, ਜਿੰਨਾ ਨਾਲ ਸਾਡੀ ਗੱਲਬਾਤ ਹੋ ਰਹੀ ਹੈ ਵੀ ਅਸੀਂ ਜਿੱਦਾਂ ਵੀਜ਼ਾ ਅਪਲਾਈ ਕੀਤਾ, ਉਹ ਬੜੇ ਜ਼ਿਆਦਾ ਐਕਸਾਈਟਡ ਨੇ। ਉਹ ਕਹਿੰਦੇ ਵੀ ਨਹੀਂ ਨਹੀਂ, ਤੁਸੀਂ ਆਓ ਹਨਾ, ਤੁਸੀਂ ਸਾਨੂੰ ਮਿਲੋ ਆ ਕੇ। ਤੇ ਬਾਕੀ ਦੇਖਦੇ ਆ, ਉਹ ਕਹਿੰਦੇ ਅਸੀਂ ਦਿਨ ਰਾਤ ਅਰਦਾਸ ਕਰਦੇ ਆ ਵੀ ਤੁਹਾਡਾ ਵੀਜ਼ਾ ਆ ਜੇ। ਤੇ ਬਾਕੀ ਮੈਨੂੰ ਸੱਚੀ ਸਰ ਮੇਰੇ ਬੜੀ ਅੰਦਰ ਅਜੀਬ ਜਿਹੀ ਫੀਲਿੰਗ ਹੋਈ ਪਈ ਏ ਵੀ ਜੇ ਨਾ ਆਇਆ ਤਾਂ ਮੇਰੇ ਵਰਗੀ ਨੇ 4 ਦਿਨ ਸੁੱਤੀ ਨਹੀਂ ਉੱਠਣਾ ਹੈਗਾ ਟੈਨਸ਼ਨ 'ਚ। ਪਰ ਮੈਂ ਕੁਲਵਿੰਦਰ ਨੂੰ ਇਹੀ ਕਹਿ ਰਹੀ ਆ, ਸੋਨੂ ਵੀ ਇਹੀ ਕਹਿ ਰਹੇ ਨੇ ਵੀ ਨਹੀਂ ਯਾਰ, ਜੇ ਬਾਈ ਚਾਂਸ ਇਨ ਕੇਸ ਨਹੀਂ ਆਉਂਦਾ ਹੈਗਾ ਹਨਾ, ਤਾਂ ਤੁਸੀਂ ਢੇਰੀ ਢਾਹ ਕੇ ਨਹੀਂ ਬਹਿਣਾ ਹੈਗਾ ਇਹ ਥੋੜਾ, ਕਿਉਂਕਿ ਹੁਣ ਆਪਾਂ ਕੰਮ ਕਰਦੇ ਪਏ ਆ ਤੇ ਕਰਨੇ ਪੈਣੇ ਆ ਹਨਾ।
ਹਾਂ, ਕਰ ਰਹੇ ਆ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਇਹ ਨਹੀਂ ਹੈਗਾ ਵੀ ਨਹੀਂ ਆਇਆ ਤਾਂ ਹੁਣ ਕੁਲਵਿੰਦਰ ਮੇਰੇ ਕੋਲ ਤਾਂ ਕੰਮ ਨਹੀਂ ਹੁੰਦਾ, ਮੈਂ 4 ਦਿਨ ਬੁਟੀਕ ਦਾ ਕੰਮ ਛੱਡ ਕੇ ਬਹਿ ਜਾ ਹਨਾ। ਤੇ ਬਾਕੀ ਦੇਖਦੇ ਹੁਣ ਕੀ ਅੱਗੇ ਗੱਲਬਾਤ ਹੁੰਦੀ ਹੈ।
ਜੋ ਅਸੀਂ ਚੱਲੇ ਆ ਪਟਿਆਲੇ ਪਾਸਪੋਰਟ ਲੈਣ।
ਜਦੋਂ ਆ ਪਾਸਪੋਰਟ ਲੈਣ ਚੱਲੇ ਆ ਤੇ ਬਲੂ ਡੋਟ ਵਾਲਿਆਂ ਦੇ ਆਏ ਹੋਣੇ ਕੁਲਵਿੰਦਰ। ਕਿੰਨਾ ਸੋਹਣਾ ਘਰ ਹੈ।
ਘਰ ਬਹੁਤ ਸੋਹਣਾ ਹੈ। ਬਸ ਹੁਣ ਅਮਨ ਨਰਵਸ ਹੋਈ ਜਾ ਰਹੀ ਜਿਉਂ ਜਿਉਂ ਨੇੜੇ ਆ ਰਿਹਾ, ਮੰਜ਼ਲ ਨੇੜੇ ਆ ਰਹੀ ਹੈ।
ਮੈਂ ਤਾਂ ਕੁਲਵਿੰਦਰ ਕਿਹਾ ਮੈਨੂੰ ਤਾਂ ਛੱਡ ਹੀ ਜਾਓ ਘਰੇ, ਤੁਸੀਂ ਲੈ ਆਓ ਇਕੱਲੇ ਜਾ ਕੇ। ਫੇਰ ਘਰ
ਅਮਨ ਇਹ ਵੀ ਕਹਿ ਰਹੀ ਸੀ ਕੁਲਿੰਦਰ ਨੂੰ, ਅੱਜ ਨਹੀਂ ਜਾਂਦੇ ਲੈਣ, ਕੱਲ ਨੂੰ ਲੈ ਆਵਾਂਗੇ।
ਉਹਨਾਂ ਦਾ ਕੱਲ ਫੋਨ ਆ ਗਿਆ ਸੀ, ਕਹਿੰਦੇ ਤੁਹਾਡੇ ਪਾਸਪੋਰਟ ਆ ਗਏ ਬਲੂ ਡੋਟ ਵਾਲਿਆਂ ਦਾ। ਕੁਲਵਿੰਦਰ ਨੇ ਪਟਿਆਲੇ ਦਾ ਐਡਰੈਸ ਦੇਤਾ ਵੀ ਤੁਸੀਂ ਵੀ ਇੱਥੇ ਵੀ ਪਟਿਆਲੇ ਭੇਜ ਦਿਓ। ਮੈਂ ਉਹਨੂੰ ਕਿਹਾ ਵੀ ਘਰ ਦਾ ਦੇ ਦਿਓ ਵੀ ਨਾਲੇ ਟੈਨਸ਼ਨ ਨਹੀਂ ਰਹੂਗੀ, ਆਪੇ ਘਰੇ ਆ ਜਾਣਗੇ ਹਨਾ।
ਹੂੰ।
ਇਹ ਕਹਿੰਦੇ ਨਹੀਂ ਨਹੀਂ, ਘਰੇ ਟਾਈਮ ਲੱਗ ਜਾਊਗਾ, ਪਟਿਆਲੇ ਛੇਤੀ ਆ ਜਾਣਗੇ। ਤੇ ਹੁਣ ਦੇਖਦੇ ਆ ਕੀ ਹੱਸਣਾ, ਹੁਣ ਹੱਸਣਾ ਕਿ ਰੋਣਾ ਏ, ਇਹ ਪਾਸਪੋਰਟ ਖੁੱਲੇ ਤੋਂ ਪਤਾ ਲੱਗਣਾ ਏ। ਠੀਕ ਹੈ, ਉੱਪਰ ਕਰ।
ਚਲੋ ਜੀ, ਫਾਈਨਲੀ ਆਪਾਂ ਆਪਣੇ ਪਾਸਪੋਰਟ ਲੈ ਕੇ ਆ ਗਏ ਆ ਤੇ ਹੁਣ ਦੇਖਦੇ ਆ ਕਿ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ ਨਾ। ਮਨ ਦੇ ਵਿੱਚ ਡਰ ਵੀ ਹੈ, ਜੇ ਨਹੀਂ ਲੱਗਿਆ ਤਾਂ ਕੀ ਹੋਊਗਾ, ਜੇ ਲੱਗ ਗਿਆ ਤਾਂ ਵੈਲ ਐਂਡ ਗੁੱਡ ਹੈ ਨਾ, ਕੁਛ ਹੋਊਗਾ। ਬਟ ਅਮਨ ਪੂਰੀ ਟੈਨਸ਼ਨ ਦੇ ਵਿੱਚ ਹੈ, ਪਤਾ ਨਹੀਂ ਲੱਗਿਆ ਕਿ ਨਹੀਂ ਲੱਗਿਆ ਹਨਾ।
ਮੈਂ ਤਾਂ ਟੈਨਸ਼ਨ ਇਹ ਹੋ ਰਹੀ ਵੀ ਜੇ ਤਾਂ ਪ੍ਰਧਾਨ ਆ ਗਿਆ ਠੀਕ ਹੈ, ਜੇ ਨਾ ਆਇਆ ਤਾਂ ਮੁੜ ਕੇ ਜ਼ਿੰਦਗੀ ਸੋਚਣਾ ਨਹੀਂ ਹੈਗਾ ਵੀਜ਼ੇ ਵਾਸਤੇ, ਠੀਕ ਹੈ।
ਹੂੰ ਹੂੰ ਹੁਣ ਦੱਸੋ ਕਿਵੇਂ ਕਰੀਏ ਹਨਾ। ਮੈਂ ਤਾਂ ਅਗਰ ਨਹੀਂ ਆਇਆ ਤਾਂ ਮੈਂ ਥੋੜੇ ਟਾਈਮ ਬਾਅਦ ਜਾਂ 6 ਮਹੀਨੇ ਬਾਅਦ ਜਾਂ 4 ਮਹੀਨੇ ਬਾਅਦ ਇੱਕ ਵਾਰ ਟਰਾਈ ਜ਼ਰੂਰ ਕਰੂੰਗਾ।
ਕਰਨਾ ਕੀ ਹੈ?
ਅੱਛਾ,
ਅਮਨ ਨੇ ਜਾਣਾ ਹੋਵੇ ਜਾਏ, ਨਹੀਂ ਜਾਣਾ ਨਾ ਜਾਵੇ।
ਨਾ ਨਾ ਨਾ, ਚੁੱਪ ਕਰਕੇ ਇੱਥੇ ਜਿਵੇਂ ਕਰਦੇ ਆ ਇਦਾਂ ਹੀ ਕੰਮ ਕਰਦੇ ਰਹਿਣਾ, ਠੀਕ ਹੈ। ਪੈਸਾ ਜੋੜੀ ਜਾਣਾ ਜੋੜੀ ਜਾਣਾ।
ਲਾਈਫ ਯਾਰ ਆਪਾਂ ਨੂੰ ਇੱਕ ਵਾਰ ਦਿੱਤੀ ਪਰਮਾਤਮਾ ਨੇ।
ਹੋਰ ਜੇ ਇੰਟਰਨੈਸ਼ਨਲ ਟੂਰ ਕਰਨਾ ਹੀ ਆ, ਨੇਪਾਲ ਜਾ ਆਵੇ ਯਾਰ।
ਔਰ
ਉਹੀ ਤਾਂ ਗੱਲ, ਟੂਰ ਹੀ ਤਾਂ ਜਹਾਜ਼ ਤੇ ਬਹਿਣਾ ਤੁਸੀਂ।
ਹੋਰ ਜਾ ਤੇ ਨਹੀਂ, ਉੱਥੇ ਤਾਂ ਬੱਸ ਵੀ ਚਲੀ ਜਾਂਦੀ ਹੈ ਉੱਥੇ ਤਾਂ।
ਹਾਂ ਬਸ ਫੇਰ ਠੀਕ ਹੈ।
ਨੇਪਾਲ ਜਾ ਆਵੇ, ਠੀਕ ਹੈ, ਬੰਗਲਾਦੇਸ਼ ਜਾ ਆਵੇ।
ਹਾਂ, ਉਹੀ ਪੈਸੇ ਖਰਾਬ। ਜਦੋਂ ਹੁਣ ਅਗਲਾ ਵੀਜ਼ਾ ਦੇ ਹੀ ਨਹੀਂ ਰਿਹਾ ਤੇ ਹੁਣ ਢਿੱਡ 'ਚ ਟੱਕਰ ਮਾਰੀਏ ਅਗਲੇ ਦੇ ਜਾ ਕੇ ਵੀ ਸਾਨੂੰ ਦੋ ਭਾਈ, Mr Mrs Bassi ਨੂੰ ਵੀਜ਼ਾ ਦਿਓ, ਹੋਰ ਉੱਥੇ ਕੋਈ ਸਾਡੀ ਫਰਮਾਇਸ਼ ਲਾਓ ਕੋਈ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਉੱਪਰ ਡੋਰੀ ਰੱਖੀ ਦੀ ਹੁੰਦੀ ਹੈ, ਠੀਕ ਹੈ, ਟੈਨਸ਼ਨ ਨਾ ਲਓ।
ਕੋਈ ਨਾ, ਉਹ ਵੀ ਕੋਈ ਦਿਨ ਆਏਗਾ, ਉਹ ਵੀ ਦਿਨ ਆਊਗਾ।
ਹੁਣ ਜਿਹੜਾ ਕੋਈ ਹੋਊਗਾ ਇਹ ਲਿਫਾਫੇ ਦੇ ਵਿੱਚ ਹੈ ਸਾਰਾ ਕੁਝ ਹੈ ਕਿ ਨਹੀਂ ਹੈ, ਹਨਾ।
ਘਰੇ ਜਾ ਕੇ ਦੇਖਣਾ ਪੈਣਾ।
ਇਹ ਤੁਸੀਂ ਤੁਹਾਨੂੰ ਮੈਂ ਘਰੇ ਆ ਕੇ ਖੋਲੂੰਗਾ ਇਹਨਾਂ ਬੱਚਿਆਂ ਸਾਹਮਣੇ, ਸਾਰਿਆਂ ਸਾਹਮਣੇ।
ਬਾਕੀ ਜੇ ਆ ਗਿਆ ਤਾਂ ਭਾਜੜਾਂ ਬਹੁਤ ਪੈਣੀਆਂ, ਤੁਸੀਂ ਇਹ ਹਿਸਾਬ ਲਾ ਲਓ, ਕਿਉਂਕਿ ਜਿਹੜਾ ਸਾਡਾ ਵੀਜ਼ਾ ਹੋਊਗਾ ਉਹ ਇਹਨਾਂ ਦਿਨਾਂ ਦੇ ਵਿੱਚ ਹੀ ਸਾਨੂੰ ਜਾਣਾ ਆਉਣਾ ਸਾਰਾ ਕੁਝ ਕਰਨਾ ਪੈਣਾ।
ਹਾਂ, ਸਾਡੇ ਕੋਲ ਟਾਈਮ ਹੀ ਘੱਟ ਸੀਗਾ, ਮਤਲਬ ਉਹਨਾਂ ਨੇ ਜਿਹਨੇ ਸਾਨੂੰ ਸਪਾਂਸਰ ਕੀਤਾ ਸੀ ਨਾ, ਥੋੜੇ ਥੋੜੇ ਟਾਈਮ ਵਾਸਤੇ ਕੀਤਾ ਸੀਗਾ ਵੀ ਅਗਲੇ ਮਹੀਨੇ ਦੇ ਬਸ ਥੋੜੇ ਦਿਨਾਂ, ਮਤਲਬ ਆਹ ਮਹੀਨੇ ਦੇ, ਮੇਰੇ ਖਿਆਲ ਨਾਲ ਆਹ ਮਹੀਨੇ ਦੇ ਸੀਗਾ ਸਾਨੂੰ ਸਪਾਂਸਰ ਵੀ ਇਸ ਮਹੀਨੇ।
ਹਾਂ ਜੇ ਵੀਜ਼ਾ ਆ ਗਿਆ ਤੁਹਾਨੂੰ ਪ੍ਰੋਪਰ ਦੱਸਾਂਗੇ ਨਾ ਵੀ ਅਸੀਂ ਕਿੱਦਾਂ ਕਿੱਦਾਂ ਅਪਲਾਈ ਕੀਤਾ, ਕੀ ਕੀ ਹੈ ਨਾ ਡਾਕੂਮੈਂਟ, ਉਹ ਬਾਅਦ ਦੀ ਗੱਲਾਂ ਨੇ ਨਾ।
ਉਹ ਬਾਅਦ ਦੀ ਗੱਲਾਂ ਨੇ ਅਮਨ, ਹਾਂ, ਬਟ ਹੁਣ ਦੇਖਦੇ ਹਾਂ ਆਇਆ ਕਿ ਨਹੀਂ ਆਇਆ।
ਹਾਂ, ਆਇਆ ਕਿ ਨਹੀਂ ਆਇਆ। ਤੇ ਜੇ
ਤੇ ਭਾਬੀ ਤੁਸੀਂ ਦੱਸੋ ਵੀ ਆਇਆ ਹੋਊਗਾ ਕਿ ਨਹੀਂ ਆਇਆ ਹੋਊਗਾ?
ਡਬਲ ਡਬਲ ਮਾਈਂਡਡ ਦੇ ਆ।
ਅਸੀਂ ਕਿਹਾ ਵੀ ਚਲੋ ਖੋਲ ਲੈਨੇ ਇੱਥੇ ਪਾਸਪੋਰਟ, ਪਰ ਘਰ ਦੇ ਕਹਿੰਦੇ ਆ ਵੀ ਨਹੀਂ, ਘਰ ਆ ਕੇ ਖੋਲਿਓ।
ਹਾਂ, ਪਰ ਨਹੀਂ ਕਰਦੇ, ਕਹਿੰਦੇ ਉੱਥੇ ਆ ਕੇ ਹੀ ਖੋਲਿਓ,
ਤੇ ਇਹਦਾ ਫਾਇਦਾ ਇਹ ਹੋ ਜਾਊਗਾ ਇੱਕ ਵੀ ਜਿਹੜਾ ਦੁੱਖ ਦੀ ਘੜੀ ਹੋਈ ਸਾਰੇ ਜਣੇ ਸ਼ਰੀਕ ਹੋਣਗੇ, ਤੇ ਜੇ ਸੁੱਖ ਦੀ ਘੜੀ ਹੋਈ ਤਾਂ ਵੀ ਸਾਰੇ ਜਣੇ ਇੰਜੋਏ ਕਰਾਂਗੇ ਨਾ।
ਫਿਰ ਸਾਰੇ ਜਾਣੇ ਇੰਜੋਏ ਕਰਾਂਗੇ।
ਹਾਂ, ਹੱਸਦੇ ਹੀ ਰਹਿਣਾ ਬਸ, ਜੇ ਨਹੀਂ ਵੀ ਆਇਆ ਤਾਂ ਵੀ ਹੱਸਦੇ ਰਹੋ,
ਅੱਛਾ,
ਮੈਨੂੰ ਤੇ ਲੱਗਦਾ ਕਿ ਮੈਨੂੰ 99% ਲੱਗਦਾ ਕਿ ਆਇਆ ਹੋਏਗਾ।
ਟੈਨਸ਼ਨ ਨਾ ਲਓ। ਅੱਛਾ, ਨਹੀਂ, ਮੈਂ
ਅਵਤਾਰ, ਤੁਹਾਨੂੰ?
ਮੈਂ 50-50 ਆ।
ਮੈਂ 50-50 ਤੇ ਕੋਈ ਗੱਲ ਨਹੀਂ, ਆਪਾਂ ਫਿਰ ਕੀ ਹੋ ਗਿਆ, ਆਪਣੀ
1% ਮੰਨ ਲਓ ਜੇ ਨਹੀਂ ਆਇਆ ਫਿਰ?
ਇਹ ਕਿਹੜਾ ਪਹਿਲੀ ਵਾਰੀ ਹੋਣਾ ਵੀ ਆਪਣੇ ਨਾਲ ਵੀ ਨਹੀਂ ਆਇਆ, ਵੀ ਪਹਿਲੀ ਵਾਰੀ ਹੋਣਾ, ਕਈ ਵਾਰ ਹੋ ਚੁੱਕਿਆ ਆਪਣੇ ਹੁਣ ਤੇ ਆਪਣੇ।
ਲਾਈਫ ਉਰੇ ਵੀ ਵਧੀਆ। ਤਿੰਨ ਵਾਰੀ ਹੋ ਚੁੱਕਿਆ ਆਪਣਾ,
ਚਲੋ ਟੈਨਸ਼ਨ ਨਾ ਲਓ ਹੁਣ, ਕੋਈ
ਹਾਂ,
ਤਿੰਨ ਵਾਰੀ ਹੋ ਚੁੱਕਿਆ।
ਗੱਲ ਨਹੀਂ, ਆਪਾਂ ਘਰੇ।
ਮਨ ਆਪਣਾ ਪੱਕਾ ਏ। ਅੱਜ ਤੁਹਾਨੂੰ ਸਾਰਾ ਵਲੌਗ ਆਪਾਂ ਗੱਡੀ 'ਚ ਹੀ ਦੇਤਾ, ਪਰ ਕੀ ਕਰੀਏ, ਆਪਾਂ ਖੁਦ ਬੜੀ ਟੈਨਸ਼ਨ 'ਚ। ਆਪਾਂ ਜੇ ਕਿਤੇ ਬਾਹਰ ਗਏ ਤਾਂ ਅਸੀਂ ਵਲੌਗ ਬਣਾਇਆ ਹੀ ਨਹੀਂ, ਕਿਉਂਕਿ ਹੱਥ 'ਚ ਅਸੀਂ ਟੈਨਸ਼ਨ ਲਈ ਫਿਰਦੇ ਆ। ਜਿੰਨਾ ਚਿਰ ਇਹ ਖੁੱਲਦਾ ਨਹੀਂ, ਓਨਾ ਚਿਰ ਕੁਝ ਪਤਾ ਨਹੀਂ ਲੱਗਦਾ ਵੀ ਦੁੱਖ ਦੀ ਘੜੀ ਆਉਣੀ ਕਿ ਸੁੱਖ ਦੀ ਘੜੀ ਆਉਣੀ ਹੈ, ਠੀਕ ਹੈ ਨਾ?
ਸਹੀ ਗੱਲ ਹੈ,
ਅਸੀਂ ਖੋਲਣ ਵੀ ਨਹੀਂ ਡਏ ਨਾ, ਸਾਨੂੰ ਘਰ ਦੇ ਕਹਿ ਰਹੇ ਕਿ ਇੱਥੇ ਆ ਕੇ ਖੋਲਿਓ।
ਹੋਰ ਹਾਂ, ਤੇ ਜੇ ਨਾ ਆਇਆ ਫਿਰ ਕਹਿਣਾ ਦਾਤਾ ਜੀ ਮਿਹਰ ਕਰੋ, ਤੇ ਜੇ ਆ ਗਿਆ ਤਾਂ ਫਿਰ ਕਿਹੜਾ ਗਾਣਾ ਗਾਣਾ
ਕਹਿੰਦੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ,
ਵੀ ਅਵਤਾਰ ਨੂੰ ਪਤਾ ਹੈ।
ਆ?
ਫਿਰ ਉਹ ਗਾਣਾ ਲਾਵਾਂਗੇ, ਕਿਹੜਾ ਹੁੰਦਾ ਉਹ?
ਨਾ ਪਿੰਡ ਦਿਲ ਚੋਂ ਨਿਕਲਦਾ ਨਾ ਪਿੰਡ
ਹਾਂ ਯਾਰ, ਤੂੰ ਸਾਡਾ ਮਜ਼ਾਕ ਉਡਾਉਂਦੇ ਹੈ।
ਚਲੋ ਫਾਈਨਲੀ, ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ,
ਸ਼ੁਕਰ ਦਾਤਿਆ ਤੇਰਾ।
ਤੇਰਾ ਸ਼ੁਕਰ ਦਾ ਤੇਰਾ।
ਤੇਰਾ ਸ਼ੁਕਰ ਦਾਤਿਆ।
ਚਲੋ ਕੋਈ ਗੱਲ ਨਹੀਂ।
ਹਾਂ,
ਤੇ ਆਪਾਂ ਫਟਾਫਟ ਹੁਣ ਚੱਲੀਏ ਘਰੇ, ਬੱਚੇ ਆਪਣੀ ਵੇਟ ਕਰ ਰਹੇ ਨੇ।
ਔਰ ਉਹ ਆਪਣੀ ਵੇਟ ਕਰਨ ਦੇ ਤੇ ਆਪਾਂ ਘਰ ਪਹੁੰਚਣ ਦੀ ਵੇਟ ਕਰਦੇ ਆ।
ਤੇ ਮਿੱਛੇ ਦੀ ਘਰੇ ਜਾ ਕੇ ਆਪਾਂ ਆਪਣਾ ਪਾਸਪੋਰਟ ਦੇਖੀਏ ਵੀ ਉਹਦੇ 'ਚ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ, ਹਨਾ।
ਅਵਤਾਰ ਨੂੰ ਕੰਮ ਆ ਗਿਆ, ਅਵਤਾਰ ਕੰਮ ਚੈੱਕ ਕਰ ਰਿਹਾ।
ਚਲੋ ਦੇਖਦੇ ਆ ਪ੍ਰਧਾਨ
ਤੇ ਅਪਲਾਈ ਕਿਸ ਕੰਟਰੀ ਦਾ ਕੀਤਾ ਉਹ ਤੁਹਾਨੂੰ ਅਸੀਂ ਜੇ ਆ ਗਿਆ ਤਾਂ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ।
ਤਾਂ ਦੱਸਾਂਗੇ, ਜੇ ਨਾ ਆਇਆ ਫਿਰ ਅਸੀਂ ਇਸ ਟੌਪਿਕ ਤੇ ਕੋਈ ਗੱਲਬਾਤ ਨਹੀਂ ਕਰਨੀ, ਇਹ ਮੁੱਦਾ ਬੰਦ ਹੋ ਜਾਣਾ ਇੱਥੇ ਹੀ, ਬਸ ਮਿੱਟੀ ਪਾ ਦੇਣੀ ਇੱਥੇ ਹੀ।
ਮਿੱਟੀ ਪਾ ਦੇਣੀ ਆਪਾਂ ਨੇ।
ਬਸ ਠੀਕ ਹੈ, ਚਲੋ ਫਿਰ।
ਹੁਣ ਮੈਂ ਪਾਸਪੋਰਟ ਤੇ ਵੀ ਭਰਾਵਾ ਮੈਂ ਬੁਟੀਕ ਦਾ ਹਿਸਾਬ ਕਿਤਾਬ ਲਿਖ ਲੈਣਾ।
ਪਤਾ ਕੀ ਹੈ, ਅਸੀਂ ਨਾ ਇੱਥੇ ਸਫ਼ਰ ਇੰਜੋਏ ਕਰਨਾ ਚਾਹੁੰਦੇ ਹਾਂ ਕਿ ਆਏ ਆ ਐਡੀ ਦੂਰੋਂ ਤੇ ਇਹ ਖੋਲ ਕੇ ਜੇ ਬਹਿ ਗਏ, ਉਹ ਚ ਕੁਝ ਨੈਗੇਟਿਵ ਨਿਕਲ ਗਿਆ ਤੇ ਆਪਾਂ ਦਾ ਸਾਰਾ ਸਫ਼ਰ ਖਰਾਬ ਹੋ ਜਾਣਾ।
ਹਾਂ, ਟੈਨਸ਼ਨ ਆ ਗਈ। ਹਾਂ, ਸਹੀ ਗੱਲ ਆ।
ਠੀਕ ਹੈ, ਆਪਣਾ ਸਫ਼ਰ ਇੰਜੋਏ ਕਰੋ।
ਘਰ ਪਹੁੰਚਣਾ ਤਾਂ ਐ ਹੋ ਜਾਊਗਾ ਜਿਵੇਂ ਸੱਤ ਸਮੁੰਦਰਾ ਪਾਰ ਜਾਣਾ ਹੁੰਦਾ ਆਪਾਂ ਨੇ, ਇੰਡੀਆ ਟਿਕਟ ਲੈਣੀ ਹੁੰਦੀ ਏ।
ਹਾਂ, ਤੇ ਘਰੇ ਜਾ ਕੇ ਦੇਖਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ।
ਹੋਰ
ਚੱਲੀਏ ਅਵਤਾਰ,
ਚੱਲਦੇ ਆ, ਇੱਕ ਮੈਸੇਜ ਆਉਣਾ ਹੈ, ਮੈਂ ਕਹਿੰਦਾ ਆ ਹੀ ਜਾਵੇ ਤਾਂ ਨਿਬੜੀਏ ਕੰਮ ਤੇ ਚੱਲੀਏ।
ਓਹੋ,
ਵੈਸੇ ਰਾਹ 'ਚ ਨਹੀਂ ਆ ਸਕਦਾ।
ਆ ਜਾਊਗਾ ਫਿਰ ਕਿਤੇ ਫੇਰ ਧਿਆਨ ਭਟਕ ਜੂਗਾ ਵੀ ਇੱਕ ਉਹ।
ਕੋਈ ਨਾ, ਖੜ ਜਿਓ, ਫਿਰ ਕੀ ਹੈ ਫਿਰ।
ਮੇਥੋਂ ਬਰਦਾਸ਼ਤ ਨਹੀਂ ਹੋ ਰਿਹਾ ਅਵਤਾਰ,
ਚਲੋ,
ਲੋ ਭਾਈ, ਚਲੋ ਚੱਲੀਏ ਫਿਰ ਇੱਥੋਂ ਯਾਰ।
ਹੋਰ
ਫੜ ਕੇ ਰੱਖ ਫੋਨ, ਫੋਨ ਫੜ ਕੇ ਰੱਖ, ਕੋਈ ਮੈਸੇਜ ਆਉਂਦਾ ਵੀ ਦੱਸ।
ਬਰਦਾਸ਼ਤ ਤੋਂ ਬਾਹਰ ਹੋ ਗਿਆ ਕੰਮ।
ਬੱਚਿਆਂ ਦੇ ਫੋਨ ਤੇ ਫੋਨ ਆਈ ਜਾਂਦੇ ਨੇ।
OTP ਤਾਂ ਭੇਜਤਾ ਯਾਰ।
ਚਲੋ, ਦੇਖੋ ਪਿੱਛੇ ਵੀ ਗੱਡੀ ਜੇ, ਤੁਸੀਂ ਪਿੱਛੇ ਮਾਰ ਦਿੰਦੇ ਹੁੰਦੇ, ਅੱਗੇ ਨਹੀਂ ਮਾਰ ਦਿੰਦੇ।
ਦੇਖੀ, ਕੋਈ ਗੱਲ ਨਹੀਂ, ਕਿਤੇ ਨਹੀਂ ਮਾਰਦੇ ਯਾਰ, ਤੁਸੀਂ ਟੈਨਸ਼ਨ ਨਾ।
ਬਣਾ ਲਓ।
ਲੋ ਜੀ, ਜੇ ਤਾਂ ਸਾਡਾ ਵੀਜ਼ਾ ਆ ਗਿਆ ਫਿਰ ਤਾਂ ਇਹ ਚ ਬਹਿੰਦੇ ਹੋ ਜਾਂਗੇ ਇੰਡੋ ਕੈਨੇਡੀਅਨ ਚ, ਜੇ ਨਾ ਆਇਆ ਫਿਰ ਸੜਕਾਂ ਤੇ ਵੇ ਵੇ ਗਾਲਾਂ ਕੱਢਿਆ ਕਰਾਂਗੇ।
ਸਾਡੇ ਅੱਗੇ ਅੱਗੇ ਜਾ ਰਹੀ ਇੰਡੋ ਕੈਨੇਡੀਅਨ,
ਪਤਾ ਨਹੀਂ ਕਿਹੜੇ, ਫਿਰ ਅਸੀਂ ਕਹਿਣਾ ਪਤਾ ਨਹੀਂ ਕਿਹੜੇ ਹੋਣਗੇ ਜਿਹੜੇ ਵਿੱਚ ਬੈਠੇ ਹੋਣਗੇ, ਪਤਾ ਨਹੀਂ ਕਿਹੜਾ ਜਾਂਦੇ ਹੋਣਗੇ।
ਹਾਏ, ਆਪਾਂ ਕਦੋਂ ਜਾਵਾਂਗੇ?
ਤੁਹਾਡੇ ਵਰਗੇ ਹੀ ਹੋਣਗੇ।
ਹੋਰ ਪ੍ਰਧਾਨ ਸਾਡੇ ਨੇ ਬਹੁਤ ਟੈਨਸ਼ਨ ਲਈ, ਪ੍ਰਧਾਨ ਬੈਠਾ ਦੇ ਲਾ ਪਿੱਛੇ, ਪਹਿਲੀ ਵਾਰ ਪ੍ਰਧਾਨ ਦੇ ਹਾਲਾਤ ਆਏ ਜਾਣੇ ਗੱਡੀ 'ਚ।
ਇੰਨੀ ਟੈਨਸ਼ਨ ਲੈ ਗਿਆ ਕੁਲਵਿੰਦਰ ਵੀਜ਼ੇ ਦੀ ਕਿ ਪਤਾ ਨਹੀਂ ਆਇਆ ਕਿ ਨਹੀਂ ਆ ਗਿਆ, ਵਿਚਾਰਾ ਪਿੱਛੇ ਹੀ ਤੁਰ ਗਿਆ ਅਗਲੀ ਸੀਟ ਤੋਂ ਹੈ।
ਇਧਰ ਫੱਕਰਾਂ ਨੂੰ ਕੋਈ ਪਰਵਾਹ ਨਹੀਂ, ਫੱਕਰਾਂ ਦੀ ਜ਼ਿੰਦਗੀ 'ਚ।
ਇੰਨੀ ਟੈਨਸ਼ਨ ਨਾ ਲਓ, ਐ ਕਰੋ ਤਰ ਮੇਰੀ ਗੱਲ ਸੁਣੋ, ਇਹਨੂੰ ਰਕਾ ਕੇ ਨਾ ਇਹਨਾਂ ਨੂੰ ਬਿਠਾਈ ਦੋ ਵਿੱਚ, ਮੇਰੀ ਸਲਾਹ
ਹਾਂ ਹਾਂ,
ਹੋਰ ਮੈਂ ਤਾਂ ਤੱਕ
ਔਰ ਏਅਰਪੋਰਟ ਦਾ ਝੂਟਾ ਦਵਾ ਲਿਆ ਇਹਨਾਂ ਨੂੰ।
ਹੈ।
ਏਅਰਪੋਰਟ ਤਾਂ ਬਥੇਰੀ ਵਾਰ ਗਏ ਆ।
ਅੱਛਾ,
ਤਾਂ ਫੀਲਿੰਗ ਕੋਈ ਫੀਲਿੰਗ ਲੈ ਲਿਓ।
ਹੋਰ ਜਾਣ ਚੱਕਰ ਤਾਂ ਇਹ ਆ ਵੀ ਅਸੀਂ ਜਹਾਜ਼ ਚੜਦਾ, ਜਹਾਜ਼ 'ਚ ਵੀ ਚੜੇ ਹੋਏ ਆ, ਪਰ ਹੁਣ ਕਿਸੇ ਵੱਡੀ ਕੰਟਰੀ ਦਾ ਟੂਰ ਲਾਉਣ ਨੂੰ ਜੀ ਕਰਦਾ ਸੀ, ਪਰ ਚਲੋ।
ਹਾਂ, ਇੰਡੋ ਕੈਨੇਡੀਅਨ ਚ ਬਹਿਣਾ ਹੈ, ਲੰਬਾ ਟੂਰ।
ਹੋਰ ਸਾਡੇ
ਲਓ ਜੀ, ਇੰਡੋ ਕੈਨੇਡੀਅਨ ਅੱਗੇ ਅੱਗੇ ਜਾ ਰਹੀ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਜਿਹੜਾ ਕਰੂ ਚੰਗਾ ਹੀ ਕਰੂਗਾ, ਟੈਨਸ਼ਨ ਲੈਣ ਚ ਕੋਈ ਫਾਇਦਾ ਨਹੀਂ।
ਹੋਰ ਕੋਈ ਤੁਸੀਂ ਨਾ ਟੈਨਸ਼ਨ ਲਓ, ਮੈਂ ਤਾਂ ਠੀਕ ਆ।
ਮੈਂ ਤਾਂ ਦੁਬਾਰਾ ਲਾ ਦੂੰ ਵੀਜ਼ਾ।
ਅੱਛਾ, ਇਹ ਕਿਵੇਂ ਲਾ ਦੋਗੇ ਦੁਬਾਰਾ?
ਹੋਰ
ਮੈਂ ਤਾਂ ਉਹਦੇ ਤੇ ਬੁਟੀਕ, ਉਹਦੇ ਤੁਹਾਡੇ ਪਾਸਪੋਰਟ ਤੇ ਬੁਟੀਕ ਦਾ ਹਿਸਾਬ ਕਿਤਾਬ ਲਿਖੂੰਗੀ, ਹੋਰ ਤੁਸੀਂ ਇਹ ਹਿਸਾਬ ਲਾ ਲਿਓ।
ਅੱਛਾ,
ਹਾਂ, ਮੈਂ ਬੁਟੀਕ ਦਾ ਹਿਸਾਬ ਕਿਤਾਬ ਲਿਖੂੰਗੀ ਵੀ ਇੱਥੇ ਇੰਨੇ ਕਮਾਏ ਹਨ, ਇੰਨੇ ਲੱਗ ਗਏ, ਇੰਨੇ ਸਾਡੇ ਖਰਾਬ ਕੀਤੇ ਆ ਪਾਸਪੋਰਟਾਂ ਨੇ।
ਦੁੱਧ ਦਾ ਲੋਕੀ ਲੈਂਦੇ, ਤੁਸੀਂ ਬੁਟੀਕ ਦਾ ਲਿਖਿਓ।
ਮੁੜ ਕੇ ਨਾ ਜ਼ਿੰਦਗੀ 'ਚ ਪਾਸਪੋਰਟ ਬਣਾਉਣ ਦੇਵਾਂ, ਹੋਰ ਵਰਕਾ ਹੀ ਪਾੜ ਦੂੰਗੀ।
ਹਰ ਵਕਤ ਪੋਜ਼ਿਟਿਵ ਸੋਚਿਆ ਕਰੋ ਤੇ ਪੋਜ਼ਿਟਿਵ ਹੀ ਹੋਣਾ।
ਚਲੋ ਠੀਕ ਹੈ ਪ੍ਰਧਾਨ।
ਹਾਂ, ਸਹੀ ਸਹੀ। ਤੇ ਲਓ ਜੀ, ਡਰਾਈਵਰ ਸਾਹਿਬ ਚੇਂਜ ਹੋ ਗਏ। ਤੁਸੀਂ ਦੇਖਿਆ ਹੀ ਹੈ ਕਿ ਅਗਲੇ ਡਰਾਈਵਰ ਜਿਹੜੇ ਪਿੱਛੇ ਚਲੇ ਗਏ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਘਬਰਾਹਟ ਹੋਣ ਲੱਗ ਪਈ ਜਦੋਂ ਦੇ ਪਾਸਪੋਰਟ ਰਿਸੀਵ ਕੀਤੇ ਆਪਾਂ ਨੇ। ਉਹ ਵਿਚਾਰੇ ਟੈਨਸ਼ਨ 'ਚ ਨਾ ਕੁਝ ਜ਼ਿਆਦਾ ਹੀ ਟੈਨਸ਼ਨ ਚਲੇ ਗਏ, ਤੇ ਉਹਨਾਂ ਨੂੰ ਆਪਾਂ ਪਿੱਛੇ ਸ਼ਿਫਟ ਕਰਤਾ ਤੇ ਅਵਤਾਰ ਕਰ ਰਹੇ ਡਰਾਈਵ। ਤੇ ਅੱਗੇ ਤੁਸੀਂ, ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਕਿ ਇੰਡੋ ਕੈਨੇਡੀਅਨ ਵੀ ਸਾਡੇ ਬਿਲਕੁਲ ਅੱਗੇ ਅੱਗੇ ਹੀ ਹੈ।
ਉਹ ਵੀ ਕਦੀ ਅੱਗੇ ਕਦੀ ਪਿੱਛੇ ਜ਼ਖਮਾਂ ਤੇ ਲੂਣ ਪਾਉਂਦੀ, ਜਾਂ ਤਾਂ ਇਹ ਕਹਿੰਦੀ ਨਹੀਂ ਵੀ ਇਹ ਪੋਜ਼ਿਟਿਵ ਸਾਈਨ ਅਗਰ ਦੇਖ ਕੇ ਚੱਲੀਏ ਤਾਂ ਕਹਿੰਦੇ ਨਹੀਂ ਆਉਣ ਵਾਲੇ ਟਾਈਮ ਤੁਸੀਂ ਬੈਠਣ ਵਾਲੇ ਹੋ ਹਨਾ।
ਹਾਂ ਹਾਂ, ਹੋ ਸਕਦਾ।
ਹੋਰ ਤੇ ਜਾਂ ਇਹ ਹੈ ਕਿ ਬੱਸ ਨੂੰ ਪਰਾਂ ਕਰ ਦੋ ਭਾਜੀ, ਬੱਸ ਤੋਂ ਪਰਾਂ ਲੈ ਜਾਓ ਗੱਡੀ ਹੁਣ।
ਹੁਣ
ਮੈਂ PRTC ਮਗਰ ਹੀ ਲਾ ਲੈਣਾ।
ਹਾਂ, ਵੱਖਰੀ ਗੱਲ।
ਠੀਕ ਹੈ,
ਹਾਂ, PRTC ਵੀ ਨਾਲ ਹੀ ਜਾ ਰਹੀ।
ਪਠਾਨਕੋਟ ਡਿਪੂ ਦੀ ਬੱਸ ਹੈ ਇਹ,
ਹੋਰ
PRTC ਵਧੀਆ ਲੱਗ ਰਹੀ, ਇੰਡੋ ਕੈਨੇਡੀਅਨ ਨੂੰ ਦੇਖ ਕੇ ਦਿਲ ਘਟ ਰਿਹਾ ਹੈ।
ਹੋਰ ਇਹਦੇ ਘਰ
ਬਰਾਬਰ ਜਾ ਰਹੀ ਹੈ ਦੋਨੇ ਬੱਸਾਂ, ਗੱਡੀ ਵਿੱਚ ਹੀ ਲਾ ਦਿਓ ਤੁਸੀਂ। ਆ ਲੈ, ਆ ਕਾਲਾ, ਇਹ ਕਾਲੇ ਨੇ ਵਿਚਾਲੋਂ ਕੱਢ ਲੈਣੀ, ਦੇਖੀ
ਹੋਰ ਭਾਈ ਬਾਈ ਚਾਂਸ, ਭਾਈ ਬਾਈ ਹੋਰ
ਕੱਟ ਲੈਣ ਦੇ ਉਹਨੂੰ।
ਇਹ।
ਭਾਜੀ ਬਾਈ ਚਾਂਸ 1% ਚ ਆ ਕੇ ਲਾ ਲਓ ਤਾਂ ਇੰਡੋ ਕੈਨੇਡੀਅਨ ਜਾਵਾਂਗੇ, ਸਾਨੂੰ ਛੱਡਣ ਜਾਓਗੇ ਤੇ
ਹਾਂ,
ਦੱਸੋ
ਹੈ
ਆਪਣੇ ਟ੍ਰੇਨ ਜਾਂਦੀ ਹੈ ਵਧੀਆ, ਉੱਥੇ ਜਾਓ, ਉੱਥੇ ਮੈਟਰੋ ਕਰਾ ਲਓ।
ਭਾਜੀ ਨੇ ਤੁਹਾਨੂੰ ਨਾ ਉਹਨਾਂ ਨਾਲ ਹੋਰ ਸਾਡੇ ਵੀਜ਼ੇ ਦਾ ਸਵਾਦ ਹੀ ਮਾਰਤਾ ਭਾਜੀ ਨੇ।
ਗੋਤਾ ਹੀ ਖੂਹ ਚ ਪਾਤਾ ਅਵਤਾਰ ਨੇ ਤਾਂ,
ਹਾਂ,
ਕਿ ਤੁਹਾਡੇ ਵੀਜ਼ੇ ਦਾ ਸਵਾਦ ਮਾਰਤਾ
ਇਹਨਾਂ ਦਾ
ਹੋਰ ਸਾਡੇ ਵੀਜ਼ੇ
ਗੋਤਾ ਖੂਹ ਚ ਪਾਤਾ ਅਵਤਾਰ ਨੇ।
ਘੱਟੋ ਘੱਟ ਵੀ ਇੱਕ ਬੰਦੇ ਦਾ 4000 4500 ਰੁਪਏ ਕਿਰਾਇਆ ਹੋਣਾ।
ਇਹਦਾ, ਇੰਡੋ ਕੈਨੇਡੀਅਨ ਦਾ?
ਹਾਂ, ਇਹਦੇ ਨਾਲੋਂ ਚੰਗਾ ਹੈ ਕਿ ਆਪਣੇ ਇੱਥੋਂ ਛੋਟੀ।
ਚਾਹੇ ਲੱਖ ਹੀ ਨਾ, ਚਾਹੇ ਲੱਖ ਅਰਬਪਤੀ ਬਣ ਜਾਈਏ, ਆਹੀ ਸਾਡੀ ਹਿਸਾਬ ਲਾਉਣ ਵਾਲੀ ਆਦਤ ਨਹੀਂ ਜਾਣੀ ਹੈਗੀ
ਆਪਾਂ ਕਿਹੜਾ ਰੋਜ਼ ਰੋਜ਼ ਜਾਣਾ।
ਹਾਂ,
ਵੀ ਆਹ ਚੀਜ਼ ਇੰਨੇ ਚ ਪੈਂਦੀ ਆ, ਓਨੇ ਚ ਪੈਂਦੀ ਏ।
ਇਹ ਤਾਂ ਫਿਰ ਸਾਰੇ ਲਾਂਦੇ ਹੀ ਨੇ ਹਿਸਾਬ ਕਿਤਾਬ ਤਾਂ, ਕਿ ਨਹੀਂ?
ਹੋਰ ਇਹ ਜਿਹੜੇ ਉਹ ਥੋੜੇ ਵੀ ਜਿਵੇਂ ਲਾ ਲਓ ਨਵੇਂ ਨਵੇਂ ਜਿਵੇਂ ਅਮੀਰ ਬਣੇ ਉਹਨਾਂ ਉਹ ਹਿਸਾਬ ਕਿਤਾਬ ਹੀ ਲਾਉਂਦੇ ਰਹਿੰਦੇ ਜਿਹੜੇ ਸਾਲੇ।
ਨਾ ਨਹੀਂ, ਅਸੀਂ ਕਿਹੜਾ ਭੁੱਖੇ ਹਾਂ।
ਨਹੀਂ ਮਤਲਬ ਵੀ ਉਹ ਹੋਵੇ ਵੀ ਕੀ ਕਹੀਏ, ਜਿਹਦੇ ਕੋਲ ਖਾਨਦਾਨੀ ਪੈਸਾ ਹੁੰਦਾ ਉਹ ਨੀ ਪਰਵਾਹ ਕਰਦਾ ਹੈਗਾ।
ਲੈ
ਇਹ ਆਹ ਦੇਖ ਯਾਰ, ਕਿਉਂ ਲੋਕੀ ਇੰਨੀ ਗੰਦੀ ਡਰਾਈਵਰੀ ਕਰਦੇ ਆ।
ਮੈਂ ਨਹੀਂ ਪਿੱਛੇ, ਮੈਂ ਤੁਹਾਨੂੰ ਸਾਹਮਣੇ ਦਿਖਾਣੀ ਆ, ਦੇਖੋ 4 5 ਬਰਾਬਰ ਹੀ ਜਾ ਰਹੀਆਂ ਨੇ, ਐ ਨਹੀਂ ਹੈਗਾ ਥੋੜੇ ਜਿਹਾ ਅੱਗੇ ਪਿੱਛੇ ਹੋ ਜਾਈਏ।
ਨਾ ਇੰਡੋ ਕੈਨੇਡੀਅਨ ਦੂਰੋਂ ਦੇਖਦੀ ਤੇ ਲੈ
ਦੇਖ, ਇਹ ਤੁਹਾਡੇ ਕਰਕੇ ਹੀ ਅੱਗੇ ਜਾ ਰਹੀ ਹੈ, ਕਹਿੰਦੇ ਕਿ ਅੱਜ ਇਹ ਪਾਸਪੋਰਟ ਲੈ ਕੇ ਆਏ ਨੇ।
ਇੱਥੋਂ ਚੜਾ ਦੋ ਭਾਜੀ, ਖੋਲੋ ਪਾਸਪੋਰਟ ਹੁਣੇ ਹੀ,
ਹੈਂ,
ਨਾ ਨਾ ਨਾ, ਇਹਦਾ ਘਰ ਜਾ ਕੇ ਖੁੱਲਣਗੇ।
ਸੂਰਾ ਵਾ ਹੁਣੇ ਚੜ ਜਾਂਗੇ ਇੱਥੋਂ ਹੀ, ਉੱਥੇ ਜਾ ਕੇ ਸ਼ਾਪਿੰਗ ਕਰ ਲਾਂਗੇ ਫਿਰ।
ਤੇ ਲਓ ਜੀ, ਤੁਹਾਨੂੰ ਕੱਲ ਦਿਖਾਇਆ ਸੀ ਕਿ ਆਪਣੇ ਨਾ ਪਾਸਪੋਰਟ ਆ ਗਏ ਨੇ ਤੇ ਖੋਲਣ ਦੀ ਹਿੰਮਤ ਨਹੀਂ ਹੋਈ ਹੈਗੀ ਤੇ ਸੋਚਿਆ ਵੀ ਚੱਲ ਘਰੇ ਨਾ ਬੱਚਿਆਂ ਨਾਲ ਬਹਿ ਕੇ ਖੋਲਾਂਗੇ ਇਹਨੂੰ ਆਪਾਂ ਹੁਣ। ਤੇ
ਜੇ ਦੁੱਖ ਹੋਇਆ ਸਾਰੇ ਜਣੇ ਸਾਂਝਾ ਕਰਿਓ ਤੇ ਜੇ
ਉਹ ਤੁਸੀਂ ਗੱਡੀ 'ਚ ਦੇਖਿਆ ਕੁਲਵਿੰਦਰ ਦੀ ਹਾਲਤ ਕਾਫੀ ਮਤਲਬ ਨਾਜ਼ੁਕ ਹੋ ਗਈ ਸੀ, ਬਿਮਾਰ ਹੋ ਗਿਆ ਸੀ ਵਿਚਾਰਾ।
ਕਿਉਂਕਿ ਪਹਿਲਾਂ ਮੈਂ ਇਹ ਜਿਹੜੀ ਚੀਜ਼ਾਂ ਨਾਲ ਨਾ ਜੂਝ ਚੁੱਕਿਆ ਵੀ ਮੈਨੂੰ ਬੜਾ ਔਖਾ ਲੱਗਦਾ ਪਾਸਪੋਰਟ ਖੋਲਣਾ।
ਤੇ ਬੰਦਾ ਤੁਹਾਡਾ ਦਿਲ ਪੱਥਰ ਹੋ ਜਾਣਾ ਚਾਹੀਦਾ ਸੀ ਉਹਨੂੰ ਵੀ ਜੇ ਨਹੀਂ ਵੀ ਆਉਂਦਾ ਹੈਗਾ ਵੀ ਚੱਲ ਕੋਈ ਗੱਲ ਨਹੀਂ।
ਤੇ ਹੁਣ ਵੀ ਅਸੀਂ ਨਾ ਅੰਦਰੋਂ ਡਰਦੇ ਡਰੇ
ਪੱਥਰ ਦੀ ਗੱਲ
ਹਾਂ,
ਡਰ ਮਨ ਡਰਿਆ ਪਿਆ, ਪਰ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਇਹ ਜੋ ਵੀ ਚੀਜ਼ ਹੈ ਸਾਂਝੀ ਕਰਾਂਗੇ, ਤੁਹਾਡੇ ਸਾਹਮਣੇ ਖੋਲਾਂਗੇ ਸਾਰਾ ਕੁਝ।
ਕਿਉਂਕਿ ਆਪਾਂ ਨੈਗੇਟਿਵ ਪੋਜ਼ਿਟਿਵ ਦੋਨੇ ਚੀਜ਼ਾਂ ਸੋਚੀਆਂ।
ਹਾਂ,
ਆਪਾਂ ਪ੍ਰਧਾਨ ਸਾਹਿਬ ਨੂੰ ਕਹਿਤਾ ਵੀ ਜੋ ਵੀ ਹੈਗਾ ਨੈਗੇਟਿਵ ਪੋਜ਼ਿਟਿਵ, ਹਿੰਮਤ ਰੱਖਣੀ, ਹੌਸਲਾ ਨਹੀਂ ਹਾਰਨਾ ਹੈਗਾ।
ਉਹ ਪਰਮਾਤਮਾ ਦਾ ਨਾਮ ਲਓ।
ਤੇ ਘੱਟੋ ਘੱਟ ਆਪਾਂ ਜਿੰਨੇ ਵੀ ਭੈਣ ਭਰਾਵਾਂ ਨਾਲ ਗੱਲ ਕੀਤੀ ਸੀ ਨਾ, ਜਿਹੜੇ ਸਾਨੂੰ ਪਰਸਨਲੀ ਜਾਣਦੇ, ਜਿਹਨਾਂ ਨੂੰ ਪਤਾ ਇਸ ਵੀ ਪ੍ਰੋਸੈਸ ਬਾਰੇ ਨਾ ਵੀ ਕੀ ਪ੍ਰੋਸੈਸ ਚੱਲ ਰਿਹਾ, ਤਾਂ ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਨਹੀਂ, ਵੀ ਕਹਿੰਦੇ ਨਾ 100% ਸ਼ੋਰ ਹੈ ਕਿ ਆਉਣਾ ਹੀ ਆਉਣਾ ਏ, ਪਰ ਸਾਡਾ ਦਿਲ ਨਹੀਂ ਮੰਨਦਾ ਹੈਗਾ।
ਸਾਡਾ ਦਿਲ ਤਾਂ ਵੀ ਪਹਿਲਾਂ ਵੀ ਕੀਤਾ ਸੀ।
ਚਲੋ ਤੁਸੀਂ ਬਾਹਲੀ ਗੱਲਾਂ ਨਾ ਕਰੋ, ਕਰੋ ਯਾਰ, ਖੋਲੋ ਸਹੀ ਯਾਰ।
ਭਾਜੀ, ਅਵਤਾਰ ਭਾਜੀ ਜ਼ਿਆਦਾ ਐਕਸਾਈਟਡ ਹੋ ਗਏ।
ਪਤਾ ਨਹੀਂ ਮੈਨੂੰ ਕਾਹਤੋਂ ਐਂ ਲੱਗੀ ਜਾਂਦਾ ਕਿ ਉਦੋਂ ਤਾਂ ਐਂ ਬੜੀ ਪੋਜ਼ਿਟਿਵਿਟੀ, ਹੁਣ ਐਂ ਲੱਗੀ ਜਾਂਦਾ ਦਿਲ ਘਬਰਾਈ ਜਾ ਰਿਹਾ।
ਹੁਣ ਚਲੋ ਛੱਡੋ ਇਹ ਗੱਲਾਂ, ਹੁਣ ਦੱਸੋ ਖੋਲੂ ਕਿਹੜਾ ਇਹਨੂੰ?
ਚਲੋ ਦੇਖੋ
ਮੈਂ ਖੋਲੂੰਗੀ।
ਮੈਂ ਖੋਲੂੰਗਾ।
ਮੈਂ ਖੋਲੂੰਗੀ।
ਦੇਖੋ ਕੀ ਨਿਕਲਦਾ।
ਫਤਿਹ ਦੇ ਸ਼ੁਭ ਹੱਥ ਲਵਾਓ।
ਮੈਂ
ਫਤਿਹ ਦੇ ਸ਼ੁਭ ਹੱਥ ਲਵਾਓ ਭਾਈ।
ਲਓ ਜੀ, ਖੋਲਣ ਲੱਗਾ ਹੁਣ।
ਫਤਿਹ ਦੇ ਸ਼ੁਭ ਹੱਥ ਨੂੰ ਕੀ ਹੋਇਆ?
ਲਓ,
ਜੋ ਸਾਡਾ ਲੱਗ ਗਿਆ ਫਤਿਹ।
ਬਸ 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 ਬਸ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਜੇ ਕਰ ਲਾ
ਪਤਾ ਕਿਵੇਂ ਲੱਗੂਗਾ ਵੀ ਆ ਗਿਆ?
ਪਾਸਪੋਰਟ ਕਿਹਦਾ? ਪਹਿਲਾਂ ਪਹਿਲਾਂ ਦੱਸ ਪਾਸਪੋਰਟ ਕਿਹਦਾ?
ਉੱਪਰ ਅਗਲੇ ਪਾਸੇ ਦੇਖ।
ਮੂਹਰੋਂ ਦੇਖੋ, ਮੂਹਰੋਂ।
ਨਹੀਂ, ਮਗਰਲੇ ਪਾਸੇ ਦੇਖ, ਲਿਖਿਆ ਹੋਇਆ।
ਸੋਨੂੰ ਇੰਨਾ ਟਾਈਮ ਨਹੀਂ।
ਕਿਹਦਾ ਹੈ ਪਾਸਪੋਰਟ?
ਪਾਸਪੋਰਟ ਕਿਹਦਾ ਹੈ?
ਪਾਸਪੋਰਟ ਕੁਲਵਿੰਦਰ ਦਾ ਖੁੱਲਿਆ ਪਹਿਲਾਂ।
ਓ ਮਾਈ ਗॉड।
ਲਓ, ਮੈਂ ਖੋਲਾਂ ਹੁਣ
ਦੱਸ ਦੋ,
ਖੋਲ ਹੁਣ।
ਕਿ ਖੋਲਣਾ ਤੁਸੀਂ?
ਨਾ ਨਾ, ਖੋਲ ਪਤਾ ਨਹੀਂ, ਤੂੰ ਖੋਲ ਸਿਮਰਨ।
ਦੱਸ ਦੋ ਮੈਨੂੰ ਛੇਤੀ।
ਚਲ ਇੱਕ ਫਤਿਹ ਖੋਲੇਗਾ, ਇੱਕ ਫਤਿਹ।
1 2 3, ਵਾਹਿਗੁਰੂ ਦਾ ਨਾਮ ਲੈ ਕੇ ਖੋਲਦੇ ਆ ਤੇ ਤੁਸੀਂ ਸਾਰੇ ਵਲੌਗ ਨਾਲ ਬਣੇ ਰਹੋ। ਸਾਡੀ ਜੋ ਵੀ ਨੈਗੇਟਿਵ ਪੋਜ਼ਿਟਿਵ ਹਨਾ।
ਪਤਾ ਨੀ ਕਿਹੜੇ ਨੌਂਦਰਾ ਨੂੰਦਰਾ ਮਾਰੀਆਂ ਨੇ।
ਖੜ ਜਾ, ਖੜ ਜਾ ਅਮਨ, ਦੂਸਰਾ ਖੋਲ ਲੈਣ ਦੇ ਮਿੰਟ।
ਅਮਨ ਖੜ ਜਾ, ਭਾਜੀ ਦਾ ਤੇ ਖੋਲ ਲੈਂਦੇ।
ਨਹੀਂ, ਮੈਂ ਉਹ ਵੀ ਖੋਲਣਾ, ਨਾਲ ਦੀ ਨਾਲ ਉਹ ਖੋਲਣਾ ਫੇਰ।
ਖੜ ਜਾ ਪਹਿਲਾਂ ਹੈ, ਖੜ ਜਾ। ਨਹੀਂ ਨਹੀਂ, ਆ ਕੱਟਾ ਖੋਲੂ ਪਹਿਲਾਂ।
ਫੜ ਜਾ ਯਾਰ।
ਦੇਖੋ, ਇਹ ਸਾਡੇ ਵਾਸਤੇ ਇੱਕ ਲਾਟਰੀ ਹੈ, ਕਿਉਂਕਿ ਤੁਸੀਂ ਵਲੌਗ ਦੇ ਵਿੱਚ ਦੇਖਿਆ ਕਿ ਪਹਿਲਾਂ ਸਾਡੀਆਂ ਤਿੰਨ ਰਿਫਿਊਜ਼ਲਾਂ ਸੀ, ਤਿੰਨ ਰਿਫਿਊਜ਼ਲ ਸੀ ਸਾਡੀਆਂ,
ਅਮਨ ਇਹ ਫਤਿਹ ਖੋਲੂਗਾ।
ਰਫਿਊਜ਼ਲਾਂ।
ਤੇ ਰੱਬ ਕਰੇ ਚੌਥੀ ਨਾ ਆਈ ਹੋਵੇ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਠੀਕ ਠਾਕ ਰਹੇ।
ਕੀ ਲੱਗ ਰਿਹਾ ਤੈਨੂੰ, ਕੀ ਲੱਗ ਰਿਹਾ? ਕੱਲੇ ਕੱਲ ਦਾ
ਮੈਂ ਤੇ ਪਹਿਲੇ ਦਿਨ ਤੋਂ ਕਿਹਾ ਸੀ ਪੋਜ਼ਿਟਿਵ।
ਅੱਛਾ,
ਮੈਨੂੰ ਡਾਊਟਫੁਲ ਲੱਗ ਰਿਹਾ ਕੰਮ ਫੇਰ ਦੁਬਾਰਾ।
ਮੈਂ ਭਾਜੀ ਨੂੰ ਪਹਿਲੇ ਦਿਨ ਤੋਂ ਕਿਹਾ ਸੀ ਵੀ ਭਾਜੀ
ਨਹੀਂ ਮੈਨੂੰ
ਮੈਂ ਸ਼ੈਨਿਗਰ ਵੀਜ਼ਾ ਛੇਤੀ ਨਹੀਂ ਮਿਲਦਾ ਇੰਨਾ, ਯਾਦ ਰੱਖ ਲਈ ਮੇਰੀ ਗੱਲ।
ਹਾਂ,
ਚਲੋ
ਤੁਸੀਂ ਖੋਲਿਓ।
ਭਾਈ ਹੁਣ ਤੁਸੀਂ ਸਾਨੂੰ ਹਿੰਮਤ ਦੇਣੀ ਕਿ ਤੁਸੀਂ ਸਾਡਾ ਹੌਸਲਾ ਤੋੜਨਾ, ਮੈਨੂੰ ਇਹ ਦੱਸੋ ਪਹਿਲਾਂ।
ਖੋਲ ਦਈਏ।
ਅਮਨ ਹੁਣ ਮੇਰੀ ਗੱਲ ਸੁਣ, ਹਾਂ ਤੇ ਨਾ ਦੋ ਚੀਜ਼ਾਂ ਨੇ, ਨਾਲੇ ਹਾਂ ਤੇ ਨਾ ਦੋ ਚੀਜ਼ਾਂ ਨੇ।
ਨਹੀਂ ਯਾਰ, ਦੇਖੋ ਮੈਂ ਤਾਂ ਆਪਣੀ ਰਾਏ ਦੇ ਰਿਹਾ। ਖੋਲੋ ਫਟਾਫਟ ਯਾਰ।
ਮੈਂ ਖੋਲਣ ਲੱਗੀ ਜੇ।
ਹੋਰ ਯਾਰ ਇੰਨੀ ਐਕਸਾਈਟਮੈਂਟ। ਅਮਨ ਤੇਰੇ ਵਾਲਾ ਪਾਸਪੋਰਟ ਫਤਿਹ ਖੋਲੂਗਾ ਪਲੀਜ਼।
1
ਆ ਜਾ ਫਤਿਹ, ਆ ਜਾ।
ਚੱਲ ਫਤਿਹ ਤੁਸੀਂ ਖੋਲਿਓ।
2।
ਦੇਖੋ
ਨਹੀਂ,
ਮੈਂ ਤਾਂ ਲੱਗਦਾ ਆਇਆ ਨਹੀਂ।
ਦੇਖ, ਲੱਗਿਆ ਸਟicker
ਸੋਨੂੰ ਦਾ ਮੂੰਹ ਵੇਖ ਕੇ ਲੱਗਣ ਦਾ ਨਹੀਂ ਆਇਆ।
ਤੂੰ ਮਗਰ ਕਾਹਤੋਂ ਵੇਖਣ ਦੀ?
ਸੋਨੂੰ ਇੰਨਾ ਟਾਈਮ ਮੰਮਾ ਹੌਲ ਪਾ ਰਹੇ ਹੋ।
ਯਾਰ, ਛੇਤੀ ਕਰੋ।
ਵਾਓ।
ਘਰ ਦੇ ਕਹਿਣਗੇ ਹੁਣ ਇਹ ਪਤਾ ਨਹੀਂ ਦੋਨਾਂ ਦਾ ਪੱਕਾ ਸ਼ੋਰ ਹੋਵੇ ਕਿ ਦੋਨਾਂ ਦਾ ਹੀ ਆਵੇ ਇੱਕ ਦਾ ਆਇਆ।
ਜੀ ਇੱਕ ਦਾ ਆਇਆ, ਦੂਜਾ ਦਾ ਫਤਿਹ ਖੋਲੋ, ਫਤਿਹ ਖੋਲੇਗਾ, ਫਤਿਹ ਖੋਲੋ।
ਫਤਿਹ ਘਰ ਦੇ ਕਹਿਣਗੇ ਪਤਾ ਨਹੀਂ ਕੀ ਹੋ ਗਿਆ।
ਵੀਜ਼ਾ ਆ ਗਿਆ ਜੀ, ਵੀਜ਼ਾ ਅਸੀਂ ਦਿਖਾ ਨਹੀਂ ਸਕਦੇ, ਵੀਜ਼ਾ ਸਾਡਾ ਆ ਗਿਆ।
ਫਤਿਹ ਚ ਲੱਗੀ ਹੋਈ ਹੈ ਜੀ।
ਯੇ
ਓ ਵਾਹਿਗੁਰੂ, ਪਾਰਟੀ ਹੋ ਗਈ ਪਾਰਟੀ।
ਉੱਥੇ ਨਾਨੀ ਤੇ ਦਾਦੀ ਨੇ ਥੋੜਾ ਦੇਖਿਆ ਮਾੜਾ ਜਿਹਾ ਕਿ ਕੁਝ ਨਹੀਂ ਹੋਇਆ, ਚੈੱਕ ਟੈਨਸ਼ਨ
ਓਹੋ, ਆਹ ਫਤਿਹ ਸਟੈਂਪ ਲੱਗੀ ਹੋਈ ਵੀਜ਼ੇ ਦੀ।
ਲਓ ਜੀ, ਸਾਰੇ ਜਾਣੇ ਦੋ ਮੁਬਾਰਕਾਂ ਤੇ ਅਰਦਾਸ ਕਰੋ।
ਮੁਬਾਰਕਾਂ ਬਈ, ਬਹੁਤ ਬਹੁਤ ਕੁੰਦਰ ਸਿੰਘ, ਅਮਨਪ੍ਰੀਤ ਕੌਰ, ਤੁਹਾਨੂੰ
ਬਹੁਤ
ਓਹੋ ਪ੍ਰਧਾਨ ਸਾਹਿਬ,
ਬਹੁਤ ਬਹੁਤ ਮੁਬਾਰਕਾਂ। ਮੈਂ ਡਰਿਆ ਹੋਇਆ ਸੀਗਾ, ਚਲੋ ਵੀ ਤੁਹਾਡਾ ਕੰਮ ਬਣ ਗਿਆ।
ਬਹੁਤ ਬਹੁਤ ਮੁਬਾਰਕਾਂ।
ਹੈਲੋ, ਹਾਈ ਫਾਈ।
ਫਤਿਹ ਫਤਿਹ ਫਤਿਹ, ਮੁਬਾਰਕਾਂ।
ਫਤਿਹ ਕਿਉਂ ਟੈਨਸ਼ਨ ਚ ਪੈ ਗਿਆ? ਫਤਿਹ, ਹੁਣ ਅਸੀਂ ਜਾਵਾਂਗੇ,
ਪਾਪਾ ਕੋਲ ਵੀ ਜਾ ਕੇ ਆਉਣਗੇ।
ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾਵਾਂਗੇ ਫਤਿਹ, ਕੀ ਕੀ ਕਰਾਂਗੇ। ਤੇਰੀ ਜਾਂ ਤੂੰ ਕਹਿੰਦਾ ਬੁਟੀਕ ਸਾਂਭਾਂਗੇ, ਹੁਣ ਤੂੰ ਮਗਰੋਂ ਬੁਟੀਕ ਸਾਂਭ ਲਈ ਹੈ।
ਲਓ ਜੀ, ਆਹ ਚੀਜ਼ ਨੂੰ ਅਸੀਂ ਬਹੁਤ ਤਰਸਦੇ ਸੀ ਕਿ ਆਹ ਚੀਜ਼ ਸਾਡੇ ਪਾਸਪੋਰਟ ਤੇ ਹੋਵੇ ਤੇ ਇਹ ਚੀਜ਼ ਅੱਜ ਸਾਨੂੰ ਮਿਲ ਗਈ ਹੈ ਕਿ ਨਹੀਂ?
ਤੇ ਵਾਹਿਗੁਰੂ ਤੇ ਪਾਤਸ਼ਾਹ ਲੱਖ ਲੱਖ ਸ਼ੁਕਰ ਸੱਚੇ ਪਾਤਸ਼ਾਹ ਦਾ।
ਸੋਨੂੰ ਜਿਹੜੇ ਹਿਸਾਬ ਨਾਲ ਪੇਜ ਬੋਲੇ, ਚੱਕਰ ਆਉਣ ਲੱਗ ਗਏ।
ਅਮਨ ਦੀ ਫੋਟੋ ਦੇਖ ਸਕਦੇ ਹੋ ਤੁਸੀਂ, ਦੇਖੋ ਅਮਨ ਦੀ ਫੋਟੋ ਦੇਖ ਸਕਦੇ ਹੋ।
ਓ ਵਾਹਿਗੁਰੂ, ਗੁੱਸੇ ਵਾਲੀ।
ਤੇ ਇਹਦੇ ਬਾਕੀ ਬਲੌਗ ਵੀ ਆਉਣਗੇ, ਉਹ ਵੀ।
ਬਾਕੀ ਵਲੌਗ ਤੁਹਾਨੂੰ ਫੁੱਲ ਮਿਲਣਗੇ, ਜਿਹੜੀ ਵੀ ਕੰਟਰੀ ਜਾ ਰਹੇ ਨੇ ਉਹ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ?
ਉਹ ਓਰੀਜਨਲ ਹੀ ਹੈ।
ਹੈਂ,
ਓਰੀਜਨਲ ਨਹੀਂ, ਡੁਪਲੀਕੇਟ ਡੁਪਲੀਕੇਟ।
ਹੈ। ਨਹੀਂ, ਪਰ ਯਾਰ ਡਰ ਤਾਂ ਹੈਗਾ ਸੀ
ਮੈਨੂੰ ਨਾ ਯਾਰ ਸੁਪਨਾ ਜਿਹਾ ਲੱਗੀ ਜਾਂਦਾ ਹੈ।
ਸੁਪਨਾ ਲੱਗੀ ਜਾਂਦਾ ਕਿ ਇਹਨੇ ਗਲਤ ਲਾਤਾ।
ਵੀ ਯਾਰ ਮੈਂ ਮੇਰੇ ਪਾਸਪੋਰਟ ਤੇ ਆ ਸਟੈਂਪ ਲੱਗੂਗੀ ਕਿਤੇ?
ਸਟਿੱਕਰ ਲੱਗੂਗਾ ਇਹ ਕਦੀ ਹੈ?
ਸਟਿੱਕਰ ਹੈ ਇਹ, ਸਟੈਂਪ ਨਹੀਂ ਹੈਗੀ, ਸਟਿੱਕਰ ਆ ਪ੍ਰੋਪਰ।
ਹਾਂ,
ਦੇਖੋ ਜੀ, ਇਹਨਾਂ ਤਾਂ ਮੈਂ ਦੱਸਤਾ ਵੀ ਸ਼ੈਨੇਗਨ ਵੀਜ਼ਾ ਹੈ, ਪਰ ਇਹ ਹੁਣ ਤੁਸੀਂ ਦੱਸਣਾ ਹੈ ਵੀ ਕਿਹੜੀ ਕੰਟਰੀ ਹੋਏਗੀ
ਕਿ ਕਿਹੜੀ ਕੰਟਰੀ ਜਾ ਰਹੇ ਨੇ ਤੇ ਇਹ ਜਾ ਰਹੇ ਨੇ ਪਰਮਾਨੈਂਟ ਕੰਟਰੀ, ਮਤਲਬ
ਤੇ ਬਣੇ ਰਹੋ ਵਲੌਗ ਦੇ ਵਿੱਚ।
ਵੀ ਪਰਮਾਨੈਂਟ ਰਹਿਣ ਲਈ ਜਾ ਰਹੇ ਜਾਂ ਕਿੱਦਾਂ ਜਾ ਰਹੇ ਨੇ।
ਉੱਥੇ ਪੱਕਾ ਜਾ ਰਹੇ ਨੇ ਕਿ ਜਾਂ ਕਿਵੇਂ ਜਾ ਰਹੇ ਨੇ, ਇਹ ਤੁਹਾਨੂੰ ਅੱਗੇ ਅੱਗੇ ਵਲੌਗਾਂ 'ਚ ਪਤਾ ਲੱਗੀ ਜਾਊਗਾ ਕਿ ਇਹ ਪੱਕੇ ਜਾ ਰਹੇ ਨੇ ਜਾਂ ਕੱਚੇ ਜਾ ਰਹੇ ਨੇ, ਠੀਕ ਹੈ ਜੀ।
ਜਾਂ ਕੱਚੇ ਜਾ ਰਹੇ ਨੇ।
ਬਾਕੀ ਤੁਸੀਂ ਵੀ ਆਪਣਾ ਆਈਡੀਆ ਦੱਸ ਸਕਦੇ ਹੋ।
ਵੈਸੇ
ਕਿ ਕੁਝ ਤੁਹਾਡੇ ਸਵਾਲ ਹੋਏ ਹਨਾ ਵੀ ਅਸੀਂ ਵੀਜ਼ਾ ਕਿੱਥੋਂ ਅਪਲਾਈ ਕੀਤਾ, ਕਿਵੇਂ ਅਪਲਾਈ ਕੀਤਾ, ਤੁਸੀਂ ਸਾਨੂੰ ਵੀ ਕੁਐਸਚਨਿੰਗ ਕਰ ਸਕਦੇ ਹੋ। ਆਪਾਂ ਤੁਹਾਡੀ ਅਲੱਗ ਤੋਂ ਇਸ ਜਿਹੜੀ ਵੀਡੀਓ ਬਣਾ ਕੇ ਤੁਹਾਨੂੰ ਦਵਾਂਗੇ।
ਭਾਜੀ ਵੇਖੀ ਜਾਂਦੇ, ਤੈਨੂੰ ਬੋਲੀ ਜਾ।
ਤੇ ਬਟ ਇਸ ਵੀਡੀਓ ਵਾਸਤੇ, ਇਸ ਵੀਜ਼ੇ ਵਾਸਤੇ ਹੀ ਬੜਾ ਵੀ ਸੰਘਰਸ਼ ਕੀਤਾ ਸਾਡੇ ਨਾਲ। ਬੀਐਸਐਫ ਸੈਂਟਰ 'ਚ ਕੀ ਕੁਝ ਹੋਇਆ, ਬੜਾ ਕੁਝ ਸਾਡੇ ਨਾਲ ਬੀਤਿਆ ਉਧਰ ਹਨਾ।
4 ਘੰਟੇ ਬੀਐਫਐਸ ਸੈਂਟਰ 'ਚ ਹੀ ਲਾਤੇ,
4 ਘੰਟੇ ਬੀਐਸਐਫ ਸੈਂਟਰ ਦੇ ਵਿੱਚ ਲੱਗੇ ਤੇ ਲਾ ਲਓ ਵੀ ਸਾਡਾ ਅੰਦਰ ਕੀ ਕੁਝ ਹੋਇਆ, ਕੀ ਕੁਝ ਨਹੀਂ।
ਉਹ ਤੁਸੀਂ ਜੇ ਅਗਰ ਚਾਹੋਗੇ ਤਾਂ ਕਮੈਂਟ ਕਰ ਸਕਦੇ ਹੋ, ਤੁਹਾਨੂੰ ਉਹਦੇ ਬਾਰੇ ਪ੍ਰੋਪਰ ਨੌਲੇਜ ਦਿੱਤੀ ਜਾਏਗੀ ਕਿ ਜਦੋਂ ਇਹ ਵੀਜ਼ਾ ਲਗਾਉਣ ਗਏ ਸੀ ਤੇ ਉਹਦੇ ਵਿੱਚ ਉੱਥੇ ਇਹਨਾਂ ਦੀ ਕੀ ਬਹਿਸਬਾਜ਼ੀ ਹੋਈ, ਉਹ ਵੀ ਤੁਹਾਨੂੰ ਇਹ ਪ੍ਰੋਪਰ ਦੱਸਣਗੇ, ਉਹ ਦੱਸ ਦੇਣਗੇ।
ਹਾਂ ਬਿਲਕੁਲ।
ਤੁਸੀਂ ਕਮੈਂਟ ਕਰ ਲਿਓ ਅਗਰ ਤੁਹਾਨੂੰ ਕੋਈ ਕੁਐਸਚਨ ਆ ਕਿ ਹਾਂ ਤੁਹਾਡੇ ਨਾਲ ਉੱਥੇ ਕੀ ਕੀ ਡਾਕੂਮੈਂਟ ਤੁਸੀਂ ਦਿੱਤੇ, ਕਿਵੇਂ ਉਹਨਾਂ ਨੇ ਤੁਹਾਨੂੰ ਕੀ ਸਵਾਲ ਪੁੱਛਿਆ, ਤੁਸੀਂ ਉਹਨਾਂ ਨੂੰ ਕੀ ਦੱਸਿਆ, ਉਹਨਾਂ ਨੇ ਕੀ ਪੁੱਛਿਆ, ਉਹ ਤੁਸੀਂ ਇਹਨਾਂ ਨਾਲ ਪ੍ਰੋਪਰ ਕਮੈਂਟ ਕਰਕੇ ਪੁੱਛ
ਡੀਲ ਕੀਤਾ।
ਔਰ ਇੱਥੇ ਸ਼ੈਨਗਨ ਵੀਜ਼ਾ ਲੈਣ ਵਾਸਤੇ ਤੁਹਾਨੂੰ ਕੀ ਕੀ ਡਾਕੂਮੈਂਟ ਦਾ ਹਨਾ ਵੀ ਜ਼ਰੂਰਤ ਪਏਗੀ।
ਸਕਦੇ ਹੋ, ਠੀਕ ਹੈ। ਲਓ ਜੀ,
ਪ੍ਰਧਾਨ ਸੱਚੀ ਗੱਲ ਲੜਿਆ ਇਹ ਖੜ ਜਾ, ਮੈਨੂੰ ਵੇਖ ਤੇ
ਹੋਰ
ਲੈ ਆ ਜਾ, ਸਟਿੱਕਰ ਕੀ ਲਿਖਿਆ ਹੋਇਆ ਹੈ?
ਲੈਣ ਦਿੰਦੇ ਆ।
ਅੱਛਾ
ਮੈਂ ਤਾਂ ਕਦੇ ਸੋਚਿਆ ਸੀ, ਮੈਂ ਹੁਣ ਜੇ ਨਾ ਨਾ ਕੁਝ ਆਇਆ ਤਾਂ ਮੈਂ ਤੇ ਬੁਟੀਕ ਦਾ ਹਿਸਾਬ ਕਿਤਾਬ ਹੀ ਲਿਖਣਾ ਉੱਤੇ।
ਅੱਛਾ,
ਹੋਰ ਮੈਂ ਵੀ ਸੱਚੀ ਗੱਲ ਤਾਂ ਬੁਟੀਕ ਦਾ ਪ੍ਰਧਾਨ ਦਾ
ਅਮਨ ਦੀ ਫੋਟੋ ਦਾ ਤੇ
ਚਲੋ ਵਾਹਿਗੁਰੂ।
ਵੀਡੀਓ ਫੋਟੋ ਹੀ ਬੜੀ ਲਾਈ ਪੱਗ ਵਾਲੀ ਲੈ ਲੈ ਦੰਦਾਂ ਆਈ ਹੁੰਦੀ ਜਿਵੇਂ।
ਅਮਨ ਦੀ ਫੋਟੋ ਤਾਂ
ਹਾਏ।
ਚਲੋ ਵਾਹਿਗੁਰੂ ਪਰਮਾਤਮਾ ਦਾ ਲੱਖ ਲੱਖ
ਇਹ ਤੁਹਾਨੂੰ ਖੁਸ਼ੀ ਹੁੰਦੀ?
ਨਾ, ਤੁਹਾਨੂੰ ਕਦੋਂ ਖੁਸ਼ੀ ਹੋਣੀ?
ਮੈਨੂੰ ਖੁਸ਼ੀ ਨਹੀਂ, ਬਹੁਤ ਜ਼ਿਆਦਾ ਦੁਖੀ ਹੋ ਗਏ ਵੀ ਕਿਉਂ ਆ ਗਿਆ ਤੇਰਾ ਵੀਜ਼ਾ।
ਸ਼ੁਕਰਾਨਾ ਹੈ ਕਿ ਪਾਤਸ਼ਾਹ ਨੇ ਸਾਡੀ ਇੰਨੀ ਸੁਣ ਲਈ ਨਾ। ਮੈਂ ਸੋਚਿਆ ਨਹੀਂ ਸੀਗਾ ਸਾਡਾ ਵੀਜ਼ਾ ਆ ਜਾਊਗਾ।
ਹਾਏ, ਪ੍ਰਧਾਨ ਸਾਹਿਬ ਦਾ ਬੜੇ ਟਾਈਮ ਤੋਂ ਸੁਪਨਾ ਸੀ। ਪ੍ਰਧਾਨ ਸਾਹਿਬ ਨੇ ਬਹੁਤ ਘਾਲਣਾ ਘਾਲੀ ਇੱਥੋਂ ਤੱਕ ਪਹੁੰਚਣ ਵਾਸਤੇ, ਹਨਾ।
ਹੋਰ ਮੈਂ ਵੈਸੇ ਹਿੰਮਤ ਹਾਰ ਗਿਆ ਸੀ ਪਹਿਲਾਂ ਵੀ ਮੈਂ ਸ਼ਾਇਦ ਮਤਲਬ ਹੁਣ ਨਹੀਂ ਲਾਉਣਾ ਵੀਜ਼ਾ,
ਸਹੀ ਗੱਲ ਹੈ ਭਾਜੀ ਦਾ ਤਾਂ ਇਹ ਸੁਪਨਾ ਸੀ।
ਇਹ ਤੁਹਾਨੂੰ ਇਹ ਵੀ
ਕਿਉਂਕਿ ਸ਼ਾਇਦ ਨਹੀਂ ਆਉਣਾ ਹੈਗਾ, ਕਿਉਂਕਿ ਮੇਰੇ ਫਰੈਂਡ ਨੇ ਕਿਸੇ ਨੇ ਦੱਸਿਆ ਸੀਗਾ ਕਿ ਇੱਕ ਬੰਦੇ ਨੇ ਨਾ ਪੂਰਾ ਜ਼ੋਰ ਲਾਇਆ ਆਪਣਾ ਬਾਹਰ ਜਾਣ ਵਾਸਤੇ, ਬਟ ਉਹ ਵਿਚਾਰੇ ਦਾ ਬਣੇ ਨਹੀਂ।
ਪ੍ਰੋਪਰ ਦੱਸ ਦਿਓ।
ਉਹਦੇ ਫਿਰ ਬੱਚੇ ਨੇ ਆਈਲੈਟਸ ਕੀਤੀ, ਪੜ੍ਹੇ, ਉਹ ਤੋਂ ਬਾਅਦ ਉਹ ਬੱਚੇ ਬਾਹਰ ਗਏ, ਤਾਂ ਫਿਰ ਉਹ ਤੋਂ ਬਾਅਦ ਉਹਦੇ ਮਤਲਬ ਮਾਂ ਬਾਪ ਦਾ ਬਣਿਆ ਵੀਜ਼ਾ ਜਾਣ ਦਾ।
ਦੇਖੋ ਜੀ, ਸ਼ੈਨਗਨ ਵੀਜ਼ਾ ਤੁਹਾਨੂੰ ਦੱਸ ਦਈਏ, ਜਿਹੜੇ ਭੈਣ ਭਰਾਵਾਂ ਨੂੰ ਕਾਫੀ ਨੂੰ ਤਾਂ ਪਤਾ ਹੁੰਦਾ ਹੈ ਵੀ ਇਹ ਸ਼ੈਨਗਨ ਵੀਜ਼ਾ ਜਿਹੜਾ ਹੁੰਦਾ ਹੈ, ਇਹ 26 ਕੰਟਰੀ, 26, ਹੁਣ 3 ਕੰਟਰੀ ਹੋਰ ਹੋ ਗਏ, ਸ਼ਾਇਦ 29 ਕੰਟਰੀਆਂ ਹੋ ਗਈਆਂ।
ਪਰ ਮੈਂ
ਜੇ ਇੱਕ ਵੀਜ਼ਾ ਲੱਗ ਜੇ, ਆਪਾਂ 29 ਕੰਟਰੀਆਂ 'ਚ ਕਿਤੇ ਵੀ ਜਾ ਸਕਦੇ ਹਾਂ। ਇਹਦੇ ਵਿੱਚ ਸਵਿਟਜ਼ਰਲੈਂਡ ਵੀ ਹੈਗਾ, ਇਹਦੇ ਵਿੱਚ ਇਟਲੀ ਵੀ ਹੈਗਾ, ਇਹਦੇ ਵਿੱਚ ਫਰਾਂਸ ਵੀ ਹੈਗਾ, ਇਹਦੇ ਵਿੱਚ ਜਰਮਨੀ ਵੀ ਹੈਗਾ, ਇਹਦੇ ਵਿੱਚ ਪੋਲੈਂਡ ਵੀ ਹੈਗਾ, ਇਹਦੇ ਵਿੱਚ ਨੀਦਰਲੈਂਡ ਵੀ ਹੈਗਾ, ਇਹਦੇ ਵਿੱਚ ਡੈਨਮਾਰਕ ਵੀ ਹੈਗਾ, ਇਹਦੇ ਵਿੱਚ ਪੁਰਤਗਾਲ ਵੀ ਹੈਗਾ, ਇਹਦੇ ਸਪੇਨ ਵੀ ਹੈਗਾ, ਇਹਦੇ ਵਿੱਚ
ਡੈਨਮਾਰਕ, ਪੁਰਤਗਾਲ ਵੀ ਹੈ, ਸਪੇਨ ਵੀ ਹੈ,
ਇਟਲੀ ਵੀ ਹੈਗਾ।
ਕਹਿ ਤਾ ਇਟਲੀ,
ਤੇ ਐਦਾਂ ਕਰਦੇ ਕਰਾਉਂਦੇ ਸਪੇਨ ਵੀ ਹੈਗਾ ਤੇ ਇੱਕ ਬੈਲਜੀਅਮ ਵੀ ਹੈਗਾ ਤੇ ਇੱਕ ਹੋਰ ਹੈ ਕੰਪਨੀ ਐਸ ਤੋਂ ਪੈਂਦਾ,
ਬੈਲਜੀਅਮ ਵੀ ਹੈਗਾ, ਕਾਫੀ ਕੰਟਰੀਆਂ
ਸਵਿਸ,
ਕੰਪਨੀ ਕਹਿ ਰਿਹਾ ਦੇਸ਼,
ਐਸਾ ਕੰਮ
ਸਾਊਥ ਅਫਰੀਕਾ ਨਹੀਂ,
ਹਾਂ ਸਵੀਡਨ, ਸਵੀਡਨ, ਹਾਂ
ਸਹੀ।
ਸਵੀਡਨ ਤੇ ਲਗਜ਼ਮਬਰਗ ਤਾਂ ਹੈ।
ਸਵੀਡਨ, ਲਗਜ਼ਮਬਰਗ, ਇਹ ਤਾਂ ਕਾਫੀ ਕੰਟਰੀਆਂ ਨੇ ਜਿਹੜੀ ਇਹਦੇ ਵਿੱਚ ਆ ਜਾਂਦੀਆਂ ਨੇ।
ਹਾਏ ਪ੍ਰਧਾਨ ਸਾਹਿਬ, ਫਿਰ ਇਸ ਤਰ੍ਹਾਂ ਤਾਂ ਆਪਣੇ ਕੋਲ ਟਾਈਮ ਥੋੜਾ ਹੀ ਹੈ।
ਬਸ ਹੁਣ ਭੱਜ ਭਜਾਈਏ ਹੋਣਾ ਆਪਣਾ।
26 ਕੰਟਰੀਆਂ, 26 ਕੰਟਰੀ, 26 ਦਿਨ ਹੈ।
ਭਾਜੀ ਪਹਿਲਾਂ ਟਿਕਟਾਂ ਦੇਖੋ ਪਲੀਜ਼। ਚਲੋ 26 ਦਿਨ, ਇੱਕ ਇੱਕ ਦਿਨ ਪਾਗਲ ਨਹੀਂ ਹੋਇਆ ਕਹੀਂ।
ਔਰ ਏਅਰਪੋਰਟਾਂ ਤੇ ਘੁੰਮ ਘੁੰਮ ਕੇ ਆਇਓ।
ਹੋਰ ਮੱਥਾ ਟੇਕ ਟੇਕ ਏਅਰਪੋਰਟ ਧਰਤੀ ਨੂੰ ਮੱਥਾ ਟੇਕ ਟੇਕ ਕੇ, ਕਦੀ ਸਵਿਟਜ਼ਰਲੈਂਡ ਧਰਤੀ ਨੂੰ ਮੱਥਾ, ਕਦੀ ਕਿਤੇ।
ਏਅਰਪੋਰਟਾਂ ਤੇ ਜਾ ਕੇ ਵੇਖ ਵੇਖ ਕੇ ਅੱਜ। ਬਸ ਹੁਣ ਟਿਕਟਾਂ ਦੇਖੋ।
ਭਾਜੀ ਟਿਕਟਾਂ ਦੇਖੋ ਫਟਾਫਟ ਕੀ ਰੇਟ ਹੈ, ਠੀਕ ਹੈ, ਤੇ ਟਿਕਟਾਂ ਚੈੱਕ ਕਰੋ ਤੇ ਦੱਸੋ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਤੇ ਕਦੋਂ ਦੀ
ਤੇ ਤੁਹਾਨੂੰ ਸਾਰੀ ਜਾਣਕਾਰੀ ਹੋਰ ਵੀ ਤੁਹਾਨੂੰ ਦੱਸਾਂਗੇ ਵੀ ਸਾਨੂੰ ਵੀਜ਼ਾ ਕਿਵੇਂ ਮਿਲਿਆ, ਕਿਹਨੇ ਸਾਨੂੰ ਵੀਜ਼ਾ
ਅਸੀਂ ਕਿੱਥੋਂ ਅਪਲਾਈ ਕੀਤਾ, ਕੀ ਕੀ ਡਾਕੂਮੈਂਟ ਦੀ ਜ਼ਰੂਰਤ ਪਈ ਸਾਨੂੰ, ਸਾਰਾ ਕੁਝ ਤੁਹਾਨੂੰ ਦੱਸਾਂਗੇ ਪ੍ਰੋਪਰ ਵੀਡੀਓ ਦੇ ਵਿੱਚ।
ਕਿੱਥੋਂ ਅਪਲਾਈ ਕੀਤਾ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਠੀਕ ਹੈ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਿਉਂਕਿ ਹਾਂ ਅੱਗੇ ਕਿਉਂਕਿ ਜਿਹੜੀਆਂ ਕੁਝ ਵੀਡੀਓ ਤੁਹਾਨੂੰ ਤੁਹਾਡਾ ਐਂਟਰਟੇਨਮੈਂਟ ਵੀ ਕਰਾਂਗੇ, ਆਪਾਂ ਫੋਰਨ ਜਾਵਾਂਗੇ ਨਾ, Mr Mrs Bassi ਜਾਣਗੇ ਹੁਣ।
ਜਿਹੜੇ ਸ਼ੈਨਗਨ ਜਾਣ ਦੇ ਚਾਹਵਾਨ ਨੇ।
ਹੂੰ।
ਹਾਏ ਓ ਰੱਬਾ, ਬੜੀ ਅਜੀਬ ਜਿਹੀ ਫੀਲਿੰਗ ਹੋ ਰਹੀ, ਸਮਝ ਤੋਂ ਬਾਹਰ ਹੋਇਆ ਪਿਆ ਏ।
ਤੇ ਦੂਜੀ ਨੌ ਇਹ ਤਾਂ ਜਿਹੜੀ ਆ ਤੁਹਾਨੂੰ ਅਸੀਂ ਵੀਡੀਓ, ਜਿਹੜੀ ਵੀਡੀਓ ਸ਼ੇਅਰ ਕਰ ਰਹੇ ਆ, ਇਹ ਤਾਂ ਕਾਫੀ ਪੁਰਾਣੀ ਹੈ ਸਾਡੀ ਵੀਡੀਓ ਹੈਗੀ ਹੈ, ਮੈਨੂੰ ਲੱਗਦਾ 28 29 ਤਰੀਕ ਦੀ ਜਿਹੜੀ ਇਹ ਤੁਸੀਂ ਹੁਣ ਦੇਖ ਰਹੇ ਹੋ।
ਹਾਂਜੀ ਹਾਂ,
ਤੇ ਤੁਹਾਨੂੰ ਜਿਹੜੀ ਜਿਵੇਂ ਜਿਵੇਂ ਇਹਨਾਂ ਦਾ ਵੀਜ਼ਾ ਆਇਆ, ਜਿੱਥੋਂ ਜਿੱਥੋਂ ਅਪਲਾਈ ਕੀਤਾ, ਉਹ ਤੁਹਾਨੂੰ ਅੱਗੇ ਵਲੌਗਾਂ ਦੇ ਵਿੱਚ ਜਾਣਕਾਰੀ ਮਿਲਦੀ ਰਹੇਗੀ। ਤੁਸੀਂ ਬਣੇ ਰਹੋ ਵਲੌਗਾਂ 'ਚ, ਠੀਕ ਹੈ।
ਮਿਲਦੀ ਰਹੇਗੀ ਸਾਰੀ। ਤੇ ਬਸ ਇੱਧਰ ਕੰਮ ਲੱਗੇ ਹੋਏ ਸੀ ਤੇ ਫਾਈਨਲੀ ਚਲੋ ਇਹ ਦਿਨ ਆ ਗਿਆ। ਪਰ ਬੜਾ ਉਹੀ ਕਹਿੰਦੇ ਨਾ ਵੀ ਸਮੇਂ ਲੰਘਣ ਤੋਂ ਬਾਅਦ ਮਿਲੀਆਂ ਚੀਜ਼ਾਂ ਦੀ ਇੰਨੀ ਖੁਸ਼ੀ ਨਹੀਂ ਹੁੰਦੀ ਹੈਗੀ, ਕਿਉਂਕਿ ਹੁਣ ਮੇਰੇ ਦਿਮਾਗ 'ਚ ਬੜੀ ਟੈਨਸ਼ਨ ਬਣ ਗਈ।
ਕਿਉਂ ਹੁਣ ਤੂੰ ਬੁੱਢੀ ਹੋ ਗਈ?
ਬੁੱਢੀ ਹੋਣ ਦੀ ਗੱਲ ਨਹੀਂ, ਉਸ ਟਾਈਮ ਅਸੀਂ ਵਿਹਲੇ ਸੀ ਤਾਂ ਉਸ ਟਾਈਮ ਜਾਣਾ ਚਾਹੁੰਦੇ ਸੀ ਹਨਾ, ਉਸ ਟਾਈਮ ਪਰਮਾਤਮਾ ਨੇ ਮੌਕਾ ਦਿੱਤਾ। ਹੁਣ ਹੁਣ ਪ੍ਰਧਾਨ ਸਾਹਿਬ ਤਾਂ ਪੂਰੀ ਖੁਸ਼ੀ, ਪਰ ਮੇਰੇ ਦਿਮਾਗ ਤੇ ਬਹੁਤ ਟੈਨਸ਼ਨ ਹੈ, ਕਿਉਂਕਿ ਤੁਹਾਨੂੰ ਪਤਾ ਕਿ ਅੱਗੇ ਆਪਣੇ ਜਿਹੜੇ ਆਰਡਰ ਨੇ ਰੈਗੂਲਰ ਉਹ ਸ਼ੁਰੂ ਨੇ ਬੁਟੀਕ ਦੇ ਤੇ, ਬਟ ਉਹ ਵੀ ਆਪਾਂ ਹੁਣ ਦੇਖਣਾ ਪੈਣਾ, ਮੇਨਟੇਨ ਕਰਨਾ ਪੈਣਾ। ਸੋਨੂ ਹੋਰਾਂ ਨੂੰ ਸਾਰਾ ਮੈਨੂੰ ਦੱਸਣਾ ਪੈਣਾ ਮੈਂ ਕਿੱਥੇ ਕਿੱਥੇ ਕੀ ਲਿਖਿਆ, ਕਿਹਦੇ ਨਾਲ ਮੇਰੀ ਗੱਲਬਾਤ ਚੱਲਣ ਦੀ, ਕੀ ਹਿਸਾਬ ਕਿਤਾਬ ਹੈ ਨਾ, ਕਿਹਨਾਂ ਦੇ ਸੂਟ ਕਦੋਂ ਭੇਜਣੇ ਨੇ, ਇਹ ਸਾਰਾ ਇਹਨਾਂ ਨੂੰ ਸਮਝਾਉਣਾ ਪਊਗਾ। ਜਿਹੜੀਆਂ ਭੈਣਾਂ ਸਾਨੂੰ ਭੈਣਾਂ ਦੇ ਬੁਟੀਕ ਤੋਂ ਵੀ ਦੇਖਦੀਆਂ ਤੇ ਇੱਧਰ ਵੀ ਦੇਖਦੀਆਂ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ, ਤੁਹਾਡਾ ਕੰਮ ਜਿੱਦਾਂ ਰੈਗੂਲਰ ਚੱਲ ਰਿਹਾ ਉਸੇ ਤਰ੍ਹਾਂ ਹੀ ਚੱਲਦਾ ਰਹੇਗਾ। ਤੇ ਬਟ ਹੁਣ ਮੈਨੂੰ ਇਹ ਡਰ ਲੱਗ ਰਿਹਾ ਕਿ ਭਾਈ ਦਿਨ ਥੋੜੇ ਨੇ ਆਪਣੇ ਕੋਲ, ਟਿਕਟ ਦੇਖਣੀ ਹੈ ਤੇ ਸ਼ਾਪਿੰਗ ਵੀ ਕਰਨੀ ਉਹਨਾਂ ਦਿਨਾਂ ਦੇ ਵਿੱਚ ਵਿੱਚ।
ਟਿਕਟ ਤਾਂ ਬਹਿ ਕੇ ਅਪਲਾਈ ਕਰ ਦਾਂਗੇ।
ਟਾਈਮ ਦੇਖਣਾ ਪਊਗਾ ਨਾ ਵੀ ਕਿਹੜੇ ਹਿਸਾਬ ਦੀ ਕਦੋਂ ਕਰਨੀਆਂ ਨੇ।
ਮੈਂ ਤਾਂ ਕਹਿੰਦਾ ਤੁਸੀਂ ਜਾਂ ਤਾਂ ਸਵਿਸ ਏਅਰਲਾਈਨ ਕਰਾਓ ਜਾਂ ਫਿਰ ਤੁਸੀਂ ਉਹ ਕਰਾਓ, ਐਮੀਰੇਟਸ ਦੀ ਕਰਾਓ ਨਾ, ਸਰਵਿਸ ਬਹੁਤ ਵਧੀਆ ਐਮੀਰੇਟਸ ਦੀ।
ਐਮੀਰੇਟਸ।
ਤੁਸੀਂ ਫਿਰ ਚੈੱਕ ਕਰੋ ਨਾ,
ਮੈਂ ਦੇਖ ਲੈਂਦਾ, ਕੋਈ ਗੱਲ ਨਹੀਂ।
ਬਲਿੰਦਰ ਵੀ ਉੱਥੇ ਗਏ ਨਾ।
ਚੈੱਕ ਕਰੋ।
ਬਲਿੰਦਰ ਵੀ ਦੋ ਵਾਰ ਐਮੀਰੇਟਸ ਤੇ ਗਿਆ ਸੀਗਾ, ਇਹਨਾਂ ਦੀ ਸਰਵਿਸ ਵਧੀਆ।
ਕਰ ਫਿਰ ਘੁੱਟ ਘੁੱਟ ਬਣਾ ਲੈ ਚਾਹ ਤੇ ਮਿੱਠਾ ਤਾਂ ਕੁਝ ਹੈ ਨਹੀਂ।
ਚਾਹ ਨਾ ਲਿਆਓ, ਲੱਡੂ।
ਅਸੀਂ ਤਾਂ ਸੜੇ ਹੋਏ ਰਾਹ 'ਚ ਕੁਝ ਲੈ ਕੇ ਵੀ ਨਹੀਂ ਆਏ ਕਿ ਪਤਾ ਨਹੀਂ
ਨਹੀਂ, ਮੈਂ ਕੁਛ ਲੈ ਕੇ ਤਾਂ ਆਉਂਦੇ, ਪਹਿਲੇ ਤੂੰ
ਉਹ ਸਾਨੂੰ ਪਤਾ ਕਿ ਆਉਣਾ ਕਿ ਨਹੀਂ ਆਉਣਾ।
ਲੈ
ਪੁੱਠਾ ਸੋਚਿਆ ਸੀ।
ਉਹ ਸੋਚਿਆ ਨਹੀਂ ਸੀਗਾ, ਹੁਣ ਤੁਹਾਨੂੰ ਪਤਾ ਨਾ
ਗਗਨ ਆਹ ਚੀਜ਼ ਥੋੜੀ ਨਾ ਗਣ ਵੀ ਆ ਜਾਣਾ ਤੇ ਅਸੀਂ ਕੁਝ ਲੈ ਕੇ ਜਾਈਏ।
ਜਦੋਂ ਇਹੋ ਜਿਹਾ ਕੁਝ ਹੋ ਜਾਂਦਾ ਨਾ ਤਾਂ ਨੈਗੇਟਿਵ ਆਟੋਮੈਟਿਕਲੀ ਮਨ ਦੇ ਵਿੱਚ ਆਈ ਜਾਂਦੀ ਹੈ ਕਿ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਅਸੀਂ ਚਾਰ ਜਣੇ ਗਏ ਹਾਂ ਵੀ ਆਹ ਪਾਸਪੋਰਟ ਲੈਣ, ਚਾਰ ਜਣੇ ਅਸੀਂ ਜਿਵੇਂ ਗਏ ਉਵੇਂ ਹੀ ਆ ਗਏ।
ਹੁਣ ਖੋਲਿਆ ਤਾਂ ਅੱਧੀ ਰਾਤ ਨੂੰ, ਮਠਾਈ ਹੁਣ ਕਿੱਥੋਂ ਆ ਜੂਗੀ? ਸਵੇਰੇ ਹੀ ਆਊਗੀ।
ਹਾਂ, ਸੋਨੂੰ ਚਾਹ ਬਣਾ ਲੈ
ਹੁਣ ਵੀ ਅਸੀਂ ਸਾਰਿਆਂ ਨੇ ਕੰਮ ਧੰਦੇ ਕਰਕੇ ਸਾਰੇ ਵਿਹਲੇ ਹੋ ਕੇ ਫੇਰ ਖੋਲਿਆ ਵੀ ਕਿਤੇ ਇਹ ਨਾ ਹੋਵੇ ਵੀ ਜੇ ਨੈਗੇਟਿਵ ਪੁਆਇੰਟ ਹੋਵੇ ਵੀ ਕਿਤੇ ਰੋਟੀਆਂ ਜੋ ਉੱਥੋਂ ਜਾਈਏ, ਵੀ ਕੋਈ ਇਹਨੇ ਕੰਮ ਹੀ ਨਹੀਂ ਕਰਨਾ ਕੋਈ।
ਵੀ ਰੋਟੀ ਖਾਣਾ ਤੁਰ ਜਾਈਏ।
ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਆਪਾਂ ਕੀ ਕਰਨਾ, ਕਿਹੜੀ ਟਿਕਟ ਕਦੋਂ ਦੀ ਕਰਾਉਣੀ, ਕੀ ਹਿਸਾਬ ਕਿਤਾਬ। ਮੇਰੇ ਦਿਮਾਗ 'ਤੇ ਟੈਨਸ਼ਨ ਬਣ ਗਈ। ਮੈਨੂੰ ਸੱਚੀ ਦੱਸਾਂ ਨਾ, ਮੈਨੂੰ ਜ਼ਿਆਦਾ ਕੋਈ ਚਾਅ ਨਹੀਂ ਹੈਗਾ ਜਾਣ ਦਾ, ਮੈਨੂੰ ਹੁਣ ਮਜਬੂਰੀ ਨੂੰ ਜਾਣਾ ਪੈਣਾ ਪ੍ਰਧਾਨ ਸਾਹਿਬ, ਕਿਉਂਕਿ ਸਾਡਾ ਵੀਜ਼ਾ ਵੀ ਇਦਾਂ ਦਾ ਵੀ ਅਗਰ ਅਸੀਂ ਨਹੀਂ ਗਏ ਹਨਾ ਤਾਂ ਸਾਨੂੰ ਮਿਲਣਾ ਛੇਤੀ ਫਿਰ ਕਿਸੇ ਕੰਟਰੀ ਨੇ ਵੀਜ਼ਾ ਨਹੀਂ ਦੇਣਾ ਹੈਗਾ, ਉਹਨਾਂ ਕਹਿਣਾ ਤੁਸੀਂ ਤਾਂ ਠੁਕਰਾਤਾ ਵੀਜ਼ਾ।
ਹਾਂ, ਇੱਕ ਵਾਰ ਜਾਓ, ਵਾਪਸੀ ਹੋ ਗਈ, ਵਾਪਸ ਆ ਗਏ ਤਾਂ ਉਹਦੀ ਪਾਸਪੋਰਟ ਦੀ ਵੈਲਿਊ ਹੋਰ ਵੱਧ ਜਾਂਦੀ ਹੈ।
ਹੋਰ ਵਾਪਸੀ ਦਾ ਬਾਅਦ ਚ ਦੇਖਾਂਗੇ ਭਾਜੀ, ਪਹਿਲਾਂ ਕਿਹੜਾ ਪਹੁੰਚੀਏ ਸਹੀ ਉੱਥੇ, ਵਾਪਸੀ ਦਾ ਸੋਚਾਂਗੇ। ਜੇ ਦਿਲ ਬੇਈਮਾਨ ਹੋ ਗਿਆ, ਕੀ ਪਤਾ ਉੱਥੇ ਰਿਫਿਊਜੀ ਲੈ ਲਈਏ।
ਫਿਰ ਫੌਜਣ ਬਣ ਜਾਓਗੇ ਤੁਸੀਂ।
ਔਰ ਰਿਫਿਊਜੀ ਤਾਂ ਉਰੇ ਵੀ ਅਸੀਂ ਕੰਟਰੀ ਉੱਥੇ ਜਾ ਕੇ ਬਣਾਂਗੇ।
ਤੇ ਲਓ ਜੀ, ਆਪਾਂ ਵੀਡੀਓ the and ਆਪਾਂ ਇੱਥੇ ਕਰਦੇ ਹਾਂ ਤੇ ਬਣੇ ਰਹੋ ਸਾਡੇ।
ਹੁਣ ਅਗਲੀਆਂ ਵੀਡੀਓ ਤੁਹਾਨੂੰ ਮਿਲਣੀਆਂ ਸ਼ਾਪਿੰਗ ਵਾਲੀਆਂ।
ਹਾਂ,
ਪ੍ਰਧਾਨ ਸਾਹਿਬ, ਤੁਸੀਂ ਵੀਜ਼ਾ ਆਉਣ ਤੋਂ ਬਾਅਦ ਵੀ ਤੁਹਾਡਾ ਮੂੰਹ ਇਦਾਂ ਦਾ ਸੀ ਨਾ, ਜਦੋਂ ਵੀਜ਼ਾ ਖੋਲਿਆ ਨਹੀਂ ਪਾਸਪੋਰਟ ਉਦੋਂ ਵੀ ਤੁਹਾਡਾ ਮੂੰਹ ਇਦਾਂ ਦਾ ਸੀ।
ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਮੈਂ ਕੀ ਕਰਾਂ ਹੁਣ, ਮੈਂ ਸਮਝ ਨਹੀਂ ਆ ਰਿਹਾ।
ਅੱਜ ਤਾਂ ਨੀਂਦ ਆਉਂਦੀ ਮੈਨੂੰ ਲੱਗਦਾ। ਹੁਣ ਤਾਂ ਮੇਰੀ ਵੀ ਬਿਮਾਰੀ ਹੈ।
ਤੇ
ਰਾਤ ਨੂੰ ਉੱਠ ਉੱਠ ਕੇ ਨਾ ਵੇਖੇ ਕਿਤੇ ਪਾਸਪੋਰਟ।
ਪੂਰਾ ਭਰਾ ਫੜਾ ਦੇ।
ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ।
ਖੜੇ ਖੜੇ ਸਾਨੂੰ ਨਾ ਪਹਿਲਾਂ ਐ ਹੁੰਦਾ ਸੀ, ਜਦੋਂ ਸਾਡੇ ਰਾਜੇ ਦਾ ਵੀਜ਼ਾ ਆਇਆ ਸੀ ਨਾ, ਉਹ ਆਇਆ ਸੀ ਗ੍ਰੀਨ ਕਲਰ ਵਾਲੇ ਇਹਦੇ ਚ ਪੋਲੀਥੀਨ 'ਚ,
ਹਾਂ,
ਹਾਂ, ਅਸੀਂ ਲਿਫਾਫਿਆਂ ਤੋਂ ਅੰਦਾਜ਼ੇ ਲਾਏ ਸੀ।
ਤੇ ਅਸੀਂ ਰਾਹ 'ਚ ਇਹੀ ਆ ਕਰਦੇ ਆਏ ਕਿ ਰਾਜੇ ਦਾ ਵੀਜ਼ਾ ਆਇਆ ਸੀ ਗ੍ਰੀਨ ਵਾਲਾ ਕਲਰ ਦਾ ਸੀ ਲਿਫਾਫਾ,
ਬਲਿੰਦਰ ਦਾ ਕਿਹੜੇ ਚ ਆਇਆ? ਰੈੱਡ ਚ।
ਲੈ ਰੈੱਡ
ਰੈੱਡ 'ਚ, ਹਾਂ।
ਬਲਿੰਦਰ ਦਾ ਰੈੱਡ ਚ, ਔਰੇਂਜ ਚ
ਔਰੇਂਜ ਚ।
ਤੇ ਇਹਨਾਂ ਦਾ ਵਾਈਟ, ਤੇ ਅਸੀਂ ਕਨਫਿਊਜ਼ ਸੀ ਇਸੇ ਗੱਲੋਂ ਕਿ ਇਹ
ਆਇਆ ਸੀ।
ਯੂਰਪ ਦਾ ਅੱਡਾ ਹੈ, ਉਹਨਾਂ ਦਾ ਅੱਡਾ ਹੈ,
ਵਾਈਟ ਆ,
ਹਾਂ।
ਅਜੇ ਇੱਕ ਚੀਜ਼ ਹੋਰ ਵੀ ਸੀ, ਆਪਾਂ ਰਾਹ 'ਚ ਦੇਖ ਰਹੇ
ਕਿ ਵਾਈਟ ਆ। ਹਾਈ ਵਾ
ਕੈਨੇਡਾ ਦਾ ਅੱਡਾ ਹੈ।
ਸੀ ਆਇਆ ਕਰਕੇ ਵੀ ਇਹਦੇ ਚ ਜੇ ਤਾਂ ਕੋਈ ਕਾਗਜ਼ ਹੋਇਆ ਫਿਰ ਸਮਝ ਲਓ, ਬਟ ਇੱਕ ਕਾਗਜ਼ ਸਾਡਾ ਹੈਗਾ ਸੀ, ਉਹ ਕੋਈ ਹੋਰ ਤੋਂ ਉਹ ਸੀ ਕੋਈ ਹਨਾ, ਉਹਦਾ ਵਿੱਚ ਉਹ ਕਾਗਜ਼ ਸੀ। ਕੁਲਿੰਦਰ ਕਹਿੰਦੇ ਵੀ ਇਹ 'ਚ ਕਾਗਜ਼ ਹੈਗਾ।
ਹਾਂ, ਉਹੀ ਮੈਂ ਤਾਂ ਰਾਤ
ਕੁਲਿੰਦਰ ਆ ਤੇ ਕਰੀ ਮੈਨੂੰ ਕਰੀ ਪਿੱਛੇ ਬੈਠੇ ਮੈਂ ਪ੍ਰਧਾਨ ਕਹਾਂ, ਮੈਂ ਪ੍ਰਧਾਨ ਚੁੱਪ ਕਰ ਜਾ, ਮੈਨੂੰ ਘਰੇ ਪਹੁੰਚ ਜਾਂਦੇ, ਦੇਖੀ ਕਾਗਜ਼ ਹੈਗਾ ਕਿ ਨਹੀਂ। ਕਹਿੰਦੇ ਜੇ ਚ ਕਾਗਜ਼ ਹੁੰਦਾ ਉਹ ਚ ਨਹੀਂ ਆਉਂਦਾ ਹੈਗਾ ਕੁਛ।
ਕਾਗਜ਼ ਕੋਈ ਨਿਕਲੇ ਕਾਗਜ਼ ਤਾਂ ਕੋਈ ਨਿਕਲਿਆ ਹੀ ਨਹੀਂ ਹੈਗਾ।
ਡਰ ਕੇ ਕਹਿੰਦੇ ਫਿਰ ਭੂਤ ਨੱਚਦੇ ਨੇ, ਉਹ ਕੰਮ ਹੋਇਆ ਪਿਆ ਈ।
ਜਾ ਗਗਨ, ਮਿੱਠੇ ਉਹ ਤੇ ਚਾਹ ਲਿਆ ਬਣਾ ਕੇ।
ਹਾਂਜੀ।
ਯਾਰ, ਐਡੀ ਵੱਡੀ ਗੱਲ ਤੇ ਫੇਰ ਚਾਹ ਬਣਾਓ।
ਤੇ ਮੂੰਹ ਮਿੱਠਾ ਤਾਂ ਕਰਨਾ ਹੀ ਹੈ।
ਸ਼ਾਬਾਸ਼।
ਸੌਂ ਜਾਓ, ਸਵੇਰੇ ਲਿਆਵਾਂਗੇ ਲੱਡੂ, ਸੌਂ ਜਾਓ।
ਨੀਂਦ ਹੀ ਨਹੀਂ ਆਉਣੀ, ਹੁਣ ਤਾਂ
ਚਾਹ ਨਾਲ ਮੂੰਹ ਮਿੱਠਾ ਕਰ ਲਓ।
ਆਹ ਤਾਂ ਕੰਮ ਚਾਹ ਦਾ।
ਨੀਂਦ ਹੀ ਨਹੀਂ ਆਉਣੀ ਹੈਗੀ, ਨੀਂਦ ਹੀ ਨਹੀਂ ਆਉਣੀ ਹੈਗੀ।
ਚਲੋ ਕੋਈ ਗੱਲ ਨਹੀਂ, ਤੇ ਚਾਹ ਪੀ ਕੇ ਅੱਜ ਆਪਾਂ ਜਗਰਾਤਾ ਕਰਦੇ ਹਾਂ।
ਹੁਣ ਆਪਾਂ ਫੋਨ ਫਾਨ ਵੀ ਕਰ ਲਈਏ ਸਾਰਿਆਂ ਨੂੰ, ਚੈਨ ਨਹੀਂ ਆ ਰਿਹਾ।
ਟਾਈਮ ਸਾਡੇ ਕੋਲ ਬਹੁਤ ਘੱਟ ਹੈ।
ਸਾਰਿਆਂ ਨੂੰ ਕਿਹਨਾਂ ਨੂੰ ਕਰਨੇ ਨੇ? ਜਿਨ੍ਹਾਂ ਨੇ ਖੋਲਣਾ ਉਹਨਾਂ ਨੂੰ ਕਰਨਾ, ਜਿਨ੍ਹਾਂ ਨੇ ਤੜਫੇ ਉਹਨਾਂ ਨੂੰ ਤਾਂ ਕਰਨ ਦੀ ਲੋੜ ਹੀ ਨਹੀਂ, ਉਹਨਾਂ
ਟਾਈਮ ਬੜਾ ਘੱਟ ਹੈ।
ਨਹੀਂ, ਅਸੀਂ ਆਪਣੇ ਬਲਵਿੰਦਰ ਨੂੰ ਕਰਾਂਗੇ,
ਸਿੱਧਾ।
ਕਈ
ਅੰਮ੍ਰਿਤ ਨੂੰ ਕਰਾਂਗੇ।
ਹਾਂ, ਆਪਣੇ ਨੂੰ ਵਧਾਏ ਉਹਨਾਂ ਨੂੰ ਕਰਨੇ।
ਪਹਿਲਾਂ ਟਾਈਮ ਦੇਖੋ ਪਹਿਲਾਂ।
ਲਓ ਜੀ, ਹੁਣ ਆਪਾਂ ਚਾਹ ਬਣਾਉਣੇ ਆ ਤੇ ਚਾਹ ਪੀਣੇ ਆ ਤੇ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਹੁਣ ਸਾਡੇ ਸ਼ਾਪਿੰਗ ਵਾਲੇ ਵਲੌਗ ਤੁਸੀਂ ਰੈਗੂਲਰ ਦੇਖਿਓ, ਕਿੰਨੀ ਕੁ ਸ਼ਾਪਿੰਗ ਕਰਨੀ, ਕੀ ਕਰਨਾ, ਸਾਰਾ ਕੁਝ ਬੜੀ ਜਲਦੀ ਸਾਨੂੰ ਕਰਨਾ ਪੈਣਾ ਹੈ, ਹਾਂ, ਸਮੇਂ ਤੋਂ ਬਾਹਰ ਹੋਇਆ ਪਿਆ ਵੀ ਖੁਸ਼ੀ ਮਨਾਈਏ, ਕੀ ਕਰੀਏ,
ਕਿਉਂਕਿ ਟਾਈਮ ਬੜਾ ਘੱਟ ਹੈ ਸਾਡੇ ਕੋਲ।
ਹਾਂ,
ਚਲੋ ਜੋ ਵੀ ਕਰਨਾ ਕਰਦੇ ਆ ਜੀ। ਠੀਕ ਹੈ, ਓਕੇ ਬਾਏ, ਟੇਕ ਕੇਅਰ।
ਬਾਏ।